ਹਰ ਲਾਈਟ ਤੇ ਪੁਲਿਸ ਵਾਲਾ ਖੜਾ ਕੀਤਾ, ਗੱਡੀ ਸਾਈਡ ਤੇ ਲਾਓ ਜੀ, ਤੇਰੀ ਗੱਡੀ ਲੰਬੀ ਆ। ਜਦੋਂ ਗੱਡੀ ਕੰਪਨੀ ਚੋਂ ਟਾਟਾ 'ਚ ਬਣ ਕੇ ਆਈ, ਉਦੋਂ ਕੋਈ ਨਹੀਂ ਕਟਾਈ ਹੈ? ਇਹ ਡਰਾਈਵਰ ਨੇ ਲੰਮੀ ਕੀਤੀ ਆ।
ਪਾਸ ਤਾਂ ਆਰਟੀਓ ਨੇ ਕੀਤੀ ਹੈ।
ਆਰਟੀਓ ਨੇ ਪਾਸ ਕਿਉਂ ਕੀਤੀ ਹੈ?
ਉਹ ਆਪੇ ਘੇਰ ਕੇ ਆਪੇ ਬੰਦ ਕਰ।
ਹੈ ਡੀਟੀਓ ਆਪ ਹੀ ਪਾਸ ਕਰਦਾ ਹੈ, ਪੈਸੇ ਲੈ ਕੇ ਪਾਸ ਕਰਦਾ, ਅਗਲੇ ਦਿਨ ਫੜ ਲੈਂਦਾ। ਛੋਟੇ ਵੀਰਾਂ ਨੂੰ ਇਹੀ ਕਹੂੰਗਾ ਕਿ ਅੱਗੇ ਕੋਈ ਗੱਡੀ ਨਾ ਸਿੱਖਿਓ ਬਾਈ।
ਬਸ ਬਸ, ਸਾਡੇ ਤਾਂ ਆਹੀ ਬੇਨਤੀ ਹੈ, ਕੋਈ ਗੱਡੀ ਨਾ।
ਬੱਚਿਆਂ ਨੂੰ ਇਹੀ ਕਹੂੰਗਾ, ਗੱਡੀ ਨਾ ਸਿੱਖਿਓ, ਮੂੰਗਫਲੀ ਵੇਚ ਲਓ। ਕਿ ਜੇ ਛੋਟਾ ਵਾਹੀਕਲ ਗਲਤੀ ਕਰਦਾ ਤਾਂ ਉਹਨੂੰ ਕਿਉਂ ਨਹੀਂ ਪੁੱਛਦੇ?
ਉਹਨੂੰ ਕਿਉਂ ਨਹੀਂ ਪੁੱਛਦੇ ਜੀ? ਉਹਨੂੰ ਪੁੱਛਣਾ ਚਾਹੀਦਾ ਨਾ ਜੀ।
ਹਾਂਜੀ, ਗਲਤੀ ਤੇ ਛੋਟੇ ਵਾਹੀਕਲ ਦੀ ਹੈ, ਉਹ ਵੱਜਾ ਆ ਕੇ, ਡਰਾਈਵਰ ਦਾ ਕੀ ਕਸੂਰ ਹੈ? ਉਹ ਤਾਂ ਆਪਣਾ ਚਾਲੀ ਦੀ ਸਪੀਡ ਤੇ ਜਾ ਰਿਹਾ। ਇੰਨਾ ਦਿਮਾਗ ਨਹੀਂ ਕੰਮ ਕਰਦਾ ਕਿ ਨਿੱਕਾ ਗੱਡੀ ਵਾਲਾ ਵਿੱਚ ਵੱਜ ਰਿਹਾ, ਵੱਡੇ ਦਾ ਕਸੂਰ ਹੀ ਨਹੀਂ ਕੋਈ ਨਹੀਂ। ਇੰਨਾ ਦਿਮਾਗ ਨਹੀਂ ਕਿ ਮੋਦੀ ਸਾਹਿਬ ਕੀ ਖਾਂਦੇ ਆ। ਉਹਦਾ ਕੋਈ ਹੱਲ ਕਰੋ ਤਾਂ ਜੋ ਉਹਦੇ ਮਨ 'ਚ ਡਰ ਹੋਵੇ ਕਿ ਯਾਰ ਮੈਂ ਆਸਤਾ ਚੱਲਾਂ ਔਰ ਦਾਰੂ ਨਾ ਪੀ ਕੇ ਚਲਾਵਾਂ। ਅੱਜ ਕੱਲ੍ਹ ਦੇ ਜਵਾਨ ਮੁੰਡੇ ਪੈਗ ਲਗਾ ਕੇ, ਦਾਰੂ ਪੀ ਕੇ ਵੱਡੇ ਘਰਾਂ ਦੇ ਮੁੰਡੇ ਚੱਲਦੇ ਆ, ਪਰ ਉਹਨਾਂ ਨੂੰ ਉਹਨਾਂ ਨੂੰ ਪਤਾ ਕਿ truck wala ਆਪੇ ਮਰੇਗਾ, ਆਪੇ ਸਾਨੂੰ ਸਾਡੀ ਕਾਰ ਵੀ ਬਣਾ ਕੇ ਦੇਗਾ ਉਹ।
ਪੁੱਛਣਾ ਤਾਂ ਸਾਨੂੰ ਇਹੀ ਹੈ ਜੀ, ਜਿਹੜਾ ਸਰਕਾਰ ਨੇ, ਮੋਦੀ ਸਰਕਾਰ ਨੇ ਕਾਨੂੰਨ ਬਣਾਤਾ ਇਹ ਦਸ ਸਾਲ ਦੀ ਸਜ਼ਾ, ਸੱਤ ਲੱਖ ਰੁਪਈਆ ਅਸੀਂ ਕਿੱਥੋਂ ਦਵਾਂਗੇ?
ਕਿਉਂਕਿ ਸਰ ਸਾਨੂੰ ਹੁਣ ਕੰਪਨੀਆਂ ਦੇ ਵਿੱਚ ਕਹਿ ਦਿੱਤਾ ਕਿ ਨਾਲ ਕਲੀਨਰ ਲਿਆਓਗੇ, ਨਾਲ ਹੈਲਪਰ ਲਿਆਓਗੇ ਤੇ ਤੁਹਾਡੀ ਗੱਡੀ ਅੰਦਰ ਐਂਟਰ ਕਰੇਗੀ। ਅਸੀਂ ਸਾਰੇ ਵੀਰ ਭਰਾ ਇੱਕ ਦੂਜੇ ਨਾਲ ਹੈਲਪ ਕਰਕੇ ਕਲੀਨਰ ਬਣ ਕੇ ਨਾਲ ਜਾਂਦੇ ਆ ਤਾਂ ਗੱਡੀ ਅਨਲੋਡ ਹੁੰਦੀ ਹੈ।
ਬੱਤੀ ਸਾਲਾਂ ਦੇ ਵਿੱਚ ਸਾਡੀ ਸੈਲਰੀ ਦੇਖ ਲਓ, ਜਦ ਕਿ ਘੱਟੋ ਘੱਟ ਇਸ ਟਾਈਮ ਸੈਲਰੀ ਹੋਣੀ ਚਾਹੀਦੀ ਹੈ ਚਾਲੀ ਪੰਜਾਹ ਹਜ਼ਾਰ ਰੁਪਈਆ, ਠੀਕ ਹੈ ਜੀ। ਕੰਮ ਦੇ ਹਿਸਾਬ ਨਾਲ ਬਾਰਾਂ ਮਹੀਨੇ ਤੀਹ ਦਿਨ ਡਿਊਟੀ ਹੈ ਸਾਡੀ, ਕੋਈ ਛੁੱਟੀ ਨਹੀਂ, ਕੋਈ ਨਹੀਂ ਜੀ।
ਕੋਈ ਛੁੱਟੀ ਨਹੀਂ, ਕੋਈ ਦਿਨ ਤਿਉਹਾਰ ਕੁਝ ਨਹੀਂ।
ਜਿਹੜਾ ਡਰਾਈਵਰ ਆ ਉਹ ਬਾਹਰ ਇੱਟ ਤੇ ਬੈਠਾ ਸਾਈਡ ਤੇ, ਇਹ ਆਉਣਗੇ ਰੋਟੀ ਪ੍ਰਸ਼ਾਦਾ ਛਕ ਕੇ ਫਿਰ ਸਾਡੀ ਗੱਡੀ ਖਾਲੀ ਹੋਏਗੀ। ਭਾਵੇਂ ਤੁਹਾਡੇ ਚਾਰ ਵੱਜਣ ਤਾਂ ਤੁਹਾਡੇ ਪੰਜ ਵੱਜਣ, ਸਾਡੇ ਵਾਸਤੇ ਕੋਈ ਸੁਵਿਧਾ ਨਹੀਂ ਹੈਗੀ, ਜ਼ੀਰੋ ਸੁਵਿਧਾ।
ਦੇਖ ਲਿਓ, ਪੜਨ ਦੇ ਮੂਹਰੇ ਦਾਰੂ ਰੱਖੇ ਹੀ ਹੁੰਦੇ ਆ ਡਿੱਗਿਆ ਆ ਕਰਾਲੀ ਰੋਡ ਤੇ ਦੇਖਿਓ ਜਾ ਕੇ, ਮੂਹਰੇ ਰੱਖੀ ਵੀ ਦਾਰੂ।
ਸਾਰੇ ਹੀ ਪੀਂਦੇ ਆ, ਕੋਈ ਤੇ ਹੈ ਉਹ ਨਹੀਂ ਵੀ ਨਹੀਂ ਹੈਗਾ।
ਨਾ ਬਦਨਾਮ ਡਰਾਈਵਰ ਆ ਜੀ ਬਸ।
ਕਿਉਂਕਿ ਅੱਜ ਕੱਲ੍ਹ ਬੱਚੇ ਗੱਡੀ ਨਹੀਂ ਸਿੱਖ ਰਹੇ ਜੀ, ਕੋਈ ਨਹੀਂ ਆ ਰਿਹਾ ਜੀ ਸਰ, ਗੱਡੀ ਨਹੀਂ ਆ ਰਿਹਾ।
ਪੰਜਾਬ ਦਾ ਮੁੰਡਾ ਤਾਂ ਕੋਈ ਨਹੀਂ ਆ ਰਿਹਾ, ਪੰਜਾਬ ਵਾਲਾ ਮੁੰਡਾ ਨਹੀਂ ਕੋਈ।
ਆਈ ਹੁਣ ਹੈਲਪਰ ਤੋਂ ਬਗੈਰ ਗੱਡੀ ਅੰਦਰ ਨਹੀਂ ਜਾਣੀ, ਇੰਨੇ ਪ੍ਰਕਾਰ ਦੇ ਕਾਨੂੰਨ ਬਣਾ ਦਿੱਤੇ ਗਏ ਆ ਜੀ।
ਬੰਦਾ ਡਰਾਈਵਰ ਬੰਦਾ ਤਾਂ ਕੁੱਤੇ ਨੂੰ ਨਹੀਂ ਮਾਰ ਕੇ ਰਾਜੀ ਹੈਗਾ, ਉਹਦੇ ਵੀ ਬ੍ਰੇਕ ਲਾਉਂਦਾ ਵੀ ਮੈਂ ਇਹਨੂੰ ਵੀ ਬਚਾਵਾਂ। ਪਰ ਹੁਣ ਜੇ ਕਾਰਾਂ ਵਾਲੇ, ਮੋਟਰਸਾਈਕਲਾਂ ਵਾਲੇ ਆ ਕੇ ਤਾਂ ਵਿੱਚ ਵੱਜਦੇ ਆ ਸ਼ਾਮ ਦੇ ਟਾਈਮ, ਦਾਰੂਆਂ ਇਹਨਾਂ ਦੀਆਂ ਪੀਤੀਆਂ ਵੀ ਹੁੰਦੀਆਂ, Truck driver ਬਦਨਾਮ ਹੋ ਜਾਂਦੇ ਆ।
ਕੇਂਦਰ ਸਰਕਾਰ ਵੱਲੋਂ ਜਿਹੜਾ ਹਿੱਟ ਐਂਡ ਰਨ ਕਾਨੂੰਨ ਲੈ ਕੇ ਆਇਆ ਗਿਆ, ਸਿਰਫ ਟਰੱਕ ਦੇ ਡਰਾਈਵਰ ਭਾਈਚਾਰਿਆਂ ਵਾਸਤੇ ਨਹੀਂ ਹੈਗਾ, ਸਾਰਿਆਂ ਵਾਸਤੇ ਹੈ। ਹਰ ਇੱਕ ਬੰਦਾ ਜਿਹੜਾ ਡਰਾਈਵਰੀ ਕਰਦਾ ਹੈ, ਜੇਕਰ ਉਹਦੀ ਗੱਡੀ ਵੱਲੋਂ ਕਿਸੇ ਤਰੀਕੇ ਦਾ ਕੋਈ ਅਣਸੁਖਾਵੀਂ ਘਟਨਾ ਵਾਪਰ ਜਾਂਦੀ ਹੈ ਤਾਂ ਜਿੱਥੇ ਪਹਿਲਾਂ ਦੋ ਸਾਲ ਦੀ ਸਜ਼ਾ ਹੁੰਦੀ ਸੀ ਉਸ ਬੰਦੇ ਨੂੰ, ਹੁਣ ਸਜ਼ਾ ਵਧਾ ਕੇ ਕਰ ਦਿੱਤੀ ਗਈ ਸੀ ਦਸ ਸਾਲ ਤੇ ਜੁਰਮਾਨਾ ਸੱਤ ਲੱਖ ਰੁਪਇਆ। ਇਹਨਾਂ ਬੰਦਿਆਂ ਨਾਲ ਗੱਲਬਾਤ ਕਰਦੇ ਹਾਂ। ਇੱਥੇ ਡਰਾਈਵਰ ਵੀਰ ਖੜੇ ਨੇ, ਜਿਨ੍ਹਾਂ ਦੀਆਂ ਗੱਡੀਆਂ ਵੀ ਤੁਸੀਂ ਵੇਖ ਸਕਦੇ ਹੋ ਖੜੀਆਂ। ਇਹਨਾਂ ਦਾ ਇਸ ਕਾਨੂੰਨ ਬਾਰੇ ਕੀ ਕਹਿਣਾ ਹੈ ਤੇ ਇਹਨਾਂ ਦੀ ਅਸਲ ਜ਼ਿੰਦਗੀ, ਕਿਉਂਕਿ ਇੱਕ ਦਿਨ ਇਹਨਾਂ ਨੇ ਕੰਮ ਨਹੀਂ ਕੀਤਾ ਤਾਂ ਇਹਨਾਂ ਨੇ ਦਿਖਾਤਾ ਕਿ ਸਾਡੀ ਔਕਾਤ ਕੀ ਹੈ, ਕਿ ਸਾਡਾ ਅਹੁਦਾ ਕਿੰਨਾ ਉੱਚਾ। ਜੇ ਅਸੀਂ ਇੱਕ ਦਿਨ ਕੰਮ ਨਾ ਕਰੀਏ ਪੂਰਾ ਮੁਲਕ ਲਾਈਨਾਂ ਵਿੱਚ ਲੱਗ ਸਕਦਾ। ਤਾਂ ਇਹਨਾਂ ਬੰਦਿਆਂ ਨਾਲ ਗੱਲਬਾਤ ਕਰਦੇ ਹਾਂ ਕਿ ਇਹਨਾਂ ਦੀ ਜ਼ਿੰਦਗੀ ਕੀ ਹੈ, ਕਿਹੜੀਆਂ ਮੁਸ਼ਕਲਾਂ ਇਹਨਾਂ ਨੂੰ ਆਉਂਦੀਆਂ ਨੇ ਤੇ ਇਸ ਕਾਨੂੰਨ ਨਾਲੇ ਕਿੰਨਾ ਕੁ ਵਾਕਿਫ ਰੱਖਦੇ ਨੇ, ਇਤਫਾਕ ਰੱਖਦੇ ਨੇ। ਭਾਈ ਜੀ ਸਤਿ ਸ਼੍ਰੀ ਅਕਾਲ, ਸਾਡੇ ਨਾਲ ਗੱਲਬਾਤ ਕਰਨ ਲਈ। ਸਭ ਤੋਂ ਪਹਿਲੀ ਗੱਲ, ਤੁਸੀਂ ਇੱਕ ਤਾਂ ਆਪਣੀ ਦਿਖਾਤੀ ਸਾਡਾ ਅਹੁਦਾ ਕੀ ਹੈ ਦੇਸ਼ ਵਿੱਚ। ਇੱਕ ਦਿਨ ਤੁਸੀਂ ਕੰਮ ਨਹੀਂ ਕੀਤਾ, ਸਾਰਾ ਮੁਲਕ ਲਾਈਨਾਂ 'ਚ ਲੱਗ ਗਿਆ। ਤੁਹਾਨੂੰ ਇੰਨਾ ਸਮਾਂ ਪਹਿਲਾਂ ਕਿਉਂ ਲੱਗਿਆ? ਕਿਉਂਕਿ ਪਹਿਲਾਂ ਵੀ ਡਰਾਈਵਰਾਂ ਕਰਕੇ ਜਾਂ ਡਰਾਈਵਰਾਂ ਦੇ ਨਾਲ ਮਾੜਾ ਵਤੀਰਾ ਕਰਦੀਆਂ ਰਹੀਆਂ ਨੇ ਸਰਕਾਰਾਂ, ਕੰਮ ਉਹਨਾਂ ਨੂੰ ਕੋਈ ਪੈਨਸ਼ਨ ਨਹੀਂ ਜਾਂ ਫਿਰ ਕੋਈ ਕਿਸੇ ਤਰੀਕੇ ਦਾ ਮੈਡੀਕਲ ਵਗੈਰਾ ਕੁਝ ਨਹੀਂ, ਕੋਈ ਸਹੂਲਤ ਨਹੀਂ।
ਮੈਡੀਕਲ ਵੀ ਕੁਛ ਨਹੀਂ ਨਹੀਂ ਹੈਗੀ ਜੀ, ਹੈਗੀ ਨਹੀਂ।
ਹੁਣ ਅਜਿਹੀ ਕਿਹੜੀ ਲੋੜ ਪੈ ਗਈ ਸੀ ਕਿ ਤੁਹਾਨੂੰ ਲੱਗਿਆ ਕਿ ਹੁਣ ਹੱਦ ਹੋ ਚੁੱਕੀ ਹੈ, ਕਿ ਹੁਣ ਸਾਨੂੰ ਉੱਠਣਾ ਪੈਣਾ?
ਉੱਠਣਾ ਤਾਂ ਸਾਨੂੰ ਇਹੀ ਹੈ ਜੀ, ਜਿਹੜਾ ਸਰਕਾਰ ਨੇ, ਮੋਦੀ ਸਰਕਾਰ ਨੇ ਕਾਨੂੰਨ ਬਣਾਤਾ ਇਹ ਦਸ ਸਾਲ ਦੀ ਸਜ਼ਾ, ਸੱਤ ਲੱਖ ਰੁਪਈਆ ਅਸੀਂ ਕਿੱਥੋਂ ਦਵਾਂਗੇ? ਅਸੀਂ ਤਾਂ ਆਪਣਾ ਡਰਾਈਵਰ ਆ, ਨੌ ਨੌ ਹਜ਼ਾਰ, ਅੱਠ ਅੱਠ ਹਜ਼ਾਰ ਰੁਪਈਆ ਸਾਨੂੰ ਤਨਖਾਹ ਮਿਲਦੀ ਆ, ਚੌਵੀ ਚੌਵੀ ਘੰਟੇ ਦੀ ਸਾਡੀ ਡਿਊਟੀ ਆ, ਸਾਨੂੰ ਕੋਈ ਸਹੂਲਤ ਨਹੀਂ, ਸਾਨੂੰ ਇਹ ਕਾਨੂੰਨ ਨਹੀਂ ਫਿੱਟ ਹੈਗਾ ਜੀ।
ਦੇਖਿਆ ਜਾਂਦਾ ਜਦੋਂ ਵੀ ਕੋਈ ਗਲਤੀ ਹੁੰਦੀ ਹੈ ਡਰਾਈਵਰਾਂ ਤੋਂ ਜਾਂ ਸਾਹਮਣੇ ਵਾਲੇ ਤੋਂ ਵੀ ਹੋਵੇ, ਕਸੂਰ ਡਰਾਈਵਰਾਂ ਦਾ ਹੀ ਕਿਉਂ ਕੱਢਿਆ ਜਾਂਦਾ?
ਬੜੀ ਗੱਡੀ ਦਾ ਹੀ ਕਸੂਰ ਕੱਢਦੀ, ਬੜੀ ਗੱਡੀ ਦਾ ਜੀ।
ਕੱਢਦੇ ਆ ਵੱਡੇ, ਜਦ ਕਿ ਕਸੂਰ ਛੋਟੀ ਗੱਡੀ ਦਾ ਹੁੰਦਾ ਜੀ ਤੇ ਕਸੂਰ ਸਾਡੇ ਤੇ ਪਾਇਆ ਜਾਂਦਾ ਜੀ। ਇਹ ਕਾਨੂੰਨ ਇਹ ਥੋੜਾ ਮੋਦੀ ਸਰਕਾਰ ਇਹ ਸੋਚੇ ਕਿ ਮਰਨ ਵਾਲਾ ਤਾਂ ਥੱਲੇ ਆ ਕੇ ਮਰ ਗਿਆ, ਉਹ ਤਾਂ ਤੁਹਾਨੂੰ ਡਰਾਈਵਰ ਬਚਾ ਰਿਹਾ, ਪਰ ਤਾਂ ਵੀ ਤੁਹਾਡਾ ਕੇਸ ਵੀ ਉਹ ਆਪਣੇ ਸਿਰ ਤੇ ਲੈ ਰਿਹਾ। ਲਾਇਸੈਂਸ ਸਾਡੇ ਹੈਵੀ ਡਿਊਟੀ ਲਾਇਸੈਂਸ ਹੈ ਜੀ, ਪਰ ਇਹ ਗਲਤੀ ਇਹਨਾਂ ਦੀ ਹੁੰਦੀ ਹੈ, ਪਰ ਉਹ ਆਪਣੀ ਜੋ ਇਹਨਾਂ ਦੀ ਮੌਤ ਵੀ ਆਪਣੇ ਸਿਰ ਤੇ ਲੈਂਦਾ ਜੀ ਕਿ ਇਹਨਾਂ ਨੇ ਮਾਰੀ ਕਾਰ ਸਾਡੇ 'ਚ ਤੇ ਇਹ ਵੀ ਜ਼ੁਲਮ ਸਾਡਾ ਹੀ ਹੈ ਜੀ।
ਫਿਰ ਪਬਲਿਕ ਕੁੱਟਦੀ ਆ ਡਰਾਈਵਰ ਨੂੰ ਆ ਕੇ।
ਉਹ ਕੁੱਟ ਸੱਟਾਂ ਲੱਗ ਲਾਉਂਦੀ ਹੈ ਜੀ।
ਡਰਾਈਵਰ ਕਿੱਥੇ ਜਾਊ ਆਪਣਾ? ਪੁਲਿਸ ਕਿਤੇ ਨੇੜੇ ਥੋੜੀ ਹੁੰਦੀ ਆ ਵੀ ਥਾਣੇ ਦੇ ਵਿੱਚ ਚਲੇ ਜਾਊ। ਉਹਨੇ ਨੂੰ ਕਿਤੇ ਬੰਦੇ ਨੂੰ ਕਿੱਕਣਾ ਚੱਕੂ ਪਬਲਿਕ ਬੰਦਾ ਵੀ ਜਦੇ ਆਪਣਾ ਪੁਲਿਸ ਆ ਬੰਦੇ ਕੁੱਟਦੇ ਨੇ ਪਿੰਡਾਂ ਦੇ ਆ ਕੇ, ਆਲੇ ਦਾਲੇ ਦੇ ਸਾਰੇ ਗੱਡੀਆਂ ਮੋਟਰਾਂ ਵਾਲੇ। ਕਿਆ ਕਰੂ ਡਰਾਈਵਰ ਨੇ ਤਾਂ ਆਪਣੀ ਜਾਨ ਬਚਾਉਣੀ ਹੋਆ ਨਾ।
ਮੈਂ ਇਹੀ ਕਿ ਮੈਂ ਪੁੱਛਣਾ, ਹੁਣ ਉਹ ਰੂਲ ਕਹਿੰਦਾ ਕਿ ਜੇ ਤੁਸੀਂ ਬਿਨਾਂ ਦੱਸੇ ਮੌਕੇ ਤੋਂ ਭੱਜਦੇ ਹੋ ਕੋਈ ਵੀ ਡਰਾਈਵਰ, ਤਾਂ ਉਹ 'ਤੇ ਕਾਨੂੰਨੀ ਕਾਰਵਾਈ ਜਿਹੜੀ ਦਸ ਸਾਲ ਦੀ ਸਜ਼ਾ ਤੇ ਸੱਤ ਲੱਖ ਦਾ ਜੁਰਮਾਨਾ।
ਹਾਂਜੀ ਹਾਂਜੀ, ਦਸ ਸਾਲ
ਪਰ ਜੇਕਰ ਡਰਾਈਵਰ ਦਸ ਦਿਨ ਪੁਲਿਸ ਨੂੰ, ਕਿ ਭਾਈ ਇਹ ਘਟਨਾ ਵਾਪਰ ਗਈ ਹੈ?
ਜਾਣ ਜੋਗਾ ਹੋਊ, ਜੇ ਕਿਤੇ ਨੇੜੇ ਹੋਊ ਤਾਂ ਹੀ ਜਾਊ। ਉਹਨੇ ਤਾਂ ਪਬਲਿਕ ਦਾ
ਚਾਹੇ ਜਾਣ ਦਵਾਂਗੇ ਨਾ ਜੀ,
ਉਹ ਪਹਿਲੇ
ਟਾਕੀ ਦੇ ਵਿੱਚੇ ਕੁੱਟ ਦਿੰਦੀ ਆ ਡਰਾਈਵਰ ਨੂੰ, ਉਤਰਨੇ ਨਹੀਂ ਦਿੰਦੀ ਹੈਗੀ।
ਉਤਰਨੇ ਨਹੀਂ ਦਿੰਦੀ ਹੈ ਜੀ।
ਕਿਆ ਕਰੂ ਡਰਾਈਵਰ ਉੱਥੇ, ਜਾਂ ਚਲੇ ਜਾਊ ਕਿਤੇ।
ਉੱਥੇ ਹੀ
ਡਰਾਈਵਰ ਕਿਹੜਾ ਜੀ ਕਰਦਾ ਵੀ ਮੈਂ ਛੱਡ ਕੇ ਚਲੇ ਜਾਵਾਂ ਵੀ ਐਕਸੀਡੈਂਟ ਹੋ ਗਿਆ ਜੀ, ਉਹ ਤਾਂ ਚੱਕ ਕੇ ਲਿਜਾਊਗਾ ਕਹੂਗਾ ਜੀ, ਠੀਕ ਹੈ ਨਾ ਜੀ। ਪਰ ਜੇ ਪਬਲਿਕ ਕੁੱਟ ਦਿੰਦੀ ਹੈ ਫਿਰ ਡਰਾਈਵਰ ਉੱਥੇ ਕਿਆ ਕਰੂਗਾ ਜੀ?
ਅਗਲਾ ਆਪਣੀ ਜਾਨ ਬਚਾਉਣ ਦਾ ਮਾਰਾ ਤਾਂ ਫਿਰ ਭੱਜਦਾ ਹੀ ਆ ਨਾ।
ਆਪਣੀ ਜਾਨ ਬਚਾਉਣ।
ਬੰਦਾ ਡਰਾਈਵਰ ਬੰਦਾ ਤਾਂ ਕੁੱਤੇ ਨੂੰ ਨਹੀਂ ਮਾਰ ਕੇ ਰਾਜੀ ਹੈਗਾ, ਉਹਦੇ ਵੀ ਬ੍ਰੇਕ ਲਾਉਂਦਾ ਵੀ ਮੈਂ ਇਹਨੂੰ ਵੀ ਬਚਾਵਾਂ। ਪਰ ਹੁਣ ਜੇ ਕਾਰਾਂ ਵਾਲੇ, ਮੋਟਰਸਾਈਕਲਾਂ ਵਾਲੇ ਆ ਕੇ ਤਾਂ ਵਿੱਚ ਵੱਜਦੇ ਆ ਸ਼ਾਮ ਦੇ ਟਾਈਮ, ਦਾਰੂਆਂ ਇਹਨਾਂ ਦੀਆਂ ਪੀਤੀਆਂ ਵੀ ਹੁੰਦੀਆਂ, Truck driver ਬਦਨਾਮ ਹੋ ਜਾਂਦੇ ਆ।
ਟਰੱਕ
ਅਸੀਂ ਤਾਂ ਕਹਿੰਦੇ ਡਾਕਟਰੀ ਕਰਾਓ ਸਾਡੀ, ਜਦ ਅਸੀਂ ਗੱਡੀ ਸ਼ਾਮ ਦੇ ਟਾਈਮ ਕੋਈ ਐਕਸੀਡੈਂਟ ਹੁੰਦਾ, ਤਕੜਾ ਬੰਦਾ ਕਰ ਜਾਂਦਾ, ਡਰਾਈਵਰ ਪਰ ਫੇਰ ਆ ਜਾਂਦਾ ਸਭ ਕੁਝ। ਵੀ ਸਾਡੀ ਤਾਂ ਜੇ ਬੰਦਾ ਨਸ਼ਾ ਕਰਕੇ ਕਰਦੇ ਆ ਤਾਂ ਸਾਡੀ ਡਾਕਟਰੀ ਕਰਾਓ ਵੀ ਇਹਦੇ ਨਾਲ ਇਹਨੇ ਨਸ਼ਾ ਖਾਧਾ ਵਾ, ਉਸੇ ਹਿਸਾਬ ਦੇ ਨਾਲ ਆਪਣੇ ਬੰਦੇ ਨੂੰ ਸਜ਼ਾ ਦਿਓ। ਵੀ ਇਹ ਅਸੀਂ ਤਾਂ ਇਹ ਕਹਿੰਦੇ ਵੀ ਇਹ ਇਹ ਚੀਜ਼ਾਂ ਚਾਹੀਦੀਆਂ।
ਰੋਟੀ ਤੇ ਡਰਾਈਵਰ ਦੀ ਵਜ੍ਹਾ ਚੱਲਦੀ ਨਹੀਂ ਜੀ, ਤੇ ਦਾਰੂ ਕਿੱਥੋਂ ਲਏਗਾ ਜੀ?
ਪਰ
ਤੁਸੀਂ ਖੁਦ ਸਿਆਣੇ ਜੀ, ਨੌ ਹਜ਼ਾਰ ਸੈਲਰੀ 'ਚ ਉਹ ਦਾਰੂ ਲਏਗਾ ਜਾਂ ਬੱਚਿਆਂ ਦੀ ਰੋਟੀ ਦੇਵੇਗਾ ਜੀ ਆਪਣੀ?
ਮੈਂ ਵੀ ਪੁੱਛਣਾ, ਨੌ ਹਜ਼ਾਰ ਚ ਕਿਵੇਂ ਗੁਜ਼ਾਰਾ ਹੁੰਦਾ? ਮ- ਕਿਉਂਕਿ ਕਹਿਣਾ ਇੱਕ
ਉਹੀ ਤਾਂ ਹੈ, ਇਹ ਤਾਂ ਇੱਕ ਮਹਿਕਮਾ ਬਦਨਾਮ ਬਦਨਾਮ ਕਰਿਆ ਵਾ ਬਸ। ਆ ਹੁਣ ਸ਼ਾਮ ਦੇ ਟਾਈਮ ਤੁਸੀਂ ਢਾਬਿਆਂ ਪਰ ਦੇਖ ਲਿਓ, ਜਿੰਨੀਆਂ ਕਾਰਾਂ ਵਾਲੇ, ਬੜੀਆਂ ਗੱਡੀਆਂ ਆਪਣੇ ਕਾਰਾਂ ਵਾਲੇ ਤਕੜੇ ਤਕੜੇ ਬੰਦੇ ਸਭ ਢਾਬਿਆਂ ਪਰ ਦਾਰੂਆਂ ਪੀਂਦੇ ਆ। ਡਰਾਈਵਰ ਨੇ ਕਿਆ ਕਰਨਾ, ਉਹਨੇ ਇੱਕ ਚਾਹ ਦਾ ਕੱਪ ਪੀਣਾ ਉਹਨੇ, ਉਹ ਬਾਕੀ ਉਹਨਾਂ ਨੇ ਰੋਡ ਪਰੇ ਚੱਲਣਾ ਦਾਰੂ ਪੀ ਕੇ, ਫਿਰ ਆਪੇ ਐਕਸੀਡੈਂਟ ਤਾਂ ਆਪੇ ਹੋਣੇ ਆ।
ਉਹ ਸਰੇਆਮ ਪੀਂਦੇ ਦਾਰੂ, ਕਾਰਾਂ ਦੇ ਮੂਹਰੇ ਰੱਖ ਕੇ ਪੀਂਦੇ।
ਦਰ ਸ਼ਰੇਆਮ ਦਾਰੂ ਪੀਂਦੇ ਆ, ਜਿੱਥੇ ਮਰਜ਼ੀ ਚਲੇ ਜਾਓ,
ਦੇਖ ਲਿਓ ਪੜਨ ਦੇ ਮੂਹਰੇ ਦਾਰੂ ਰੱਖੇ ਹੀ ਹੁੰਦੇ ਆ ਡਿੱਗੀਆਂ ਪਰ। ਆ ਕਰਾਲੇ ਰੋਡ ਤੇ ਦੇਖਿਓ ਜਾ ਕੇ, ਮੂਹਰੇ ਰੱਖੀ ਵੀ ਦਾਰੂ।
ਸਾਰੇ ਹੀ ਪੀਂਦੇ ਆ, ਕੋਈ ਤੇ ਹੈ ਉਹ ਨਹੀਂ ਵੀ ਨਹੀਂ ਹੈਗਾ।
ਨਾ ਬਦਨਾਮ ਡਰਾਈਵਰ ਆ ਜੀ ਬਸ।
ਤੁਹਾਡਾ ਯੂਨੀਅਨ
ਅੱਜ ਅੱਜ ਨੇ ਹੁਣ ਬੰਦੇ ਸੀ ਖੜੇ ਆ, ਕਿਸੇ ਦਾ ਵੀ ਮੈਡੀਕਲ ਕਰਾ ਲਿਓ, ਕੋਈ ਨਸ਼ੇ ਵਾਲਾ ਹੋਵੇ, ਕੋਈ ਨਸ਼ਾ ਕਰਦਾ ਹੋਵੇ, ਇੱਕ ਸਿਰਫ ਅਗਲਾ ਪੈਗੇ ਲਾਉਂਦਾ ਬਸ, ਉਹ ਵੀ ਸ਼ਾਮ ਵੇਲੇ ਰੋਟੀ ਖਾ ਕੇ
ਰੋਟੀ ਖਾ ਕੇ ਜਦੋਂ ਥੱਕ ਜਾਂਦਾ, ਕਿਉਂਕਿ
ਜਦੋਂ ਪੈਣਾ ਪੈਣਾ ਹੁੰਦਾ, ਪੈਣ ਦੇ ਟਾਈਮ ਆ ਉਹ ਤਾਂ ਵੀ ਚਲੋ ਨੀਂਦ ਆ ਜਾਂਦੀ ਹੈ, ਥੱਕੇ ਵੇ ਸ਼ੀਟਾਂ ਦੇ ਵਿੱਚ ਕਿਹੜਾ ਬੰਦੇ ਤੇ ਚੌਵੀ ਘੰਟੇ ਪੈ ਹੁੰਦਾ।
ਜਦ
ਉਹ ਤਾਂ ਇਹ ਹੈ ਵੀ ਬਸ ਉਹ ਤੇ ਬਾਅਦ ਹੋ ਜਾਂਦਾ ਸਾਡਾ।
ਬਾਕੀ ਸਰ ਸਾਡਾ ਮੋਦੀ ਸਰਕਾਰ ਜੀ ਕੋ ਇਹੀ ਮੰਗ ਹੈ ਜੀ ਕਿ ਇਹ ਕਾਨੂੰਨ ਵਾਪਸ ਕਰੋ ਜੀ।
ਹੂੰ
ਬਸ।
ਬਹੁਤ ਗਲਤ ਕਾਨੂੰਨ ਬਣਾਇਆ, ਸੋਚ ਸਮਝ ਕੇ ਕੁਛ ਸਲਾਹ ਕਰਕੇ ਬਣਾਓ ਜੋ ਬਣਾਉਣਾ। ਇਸ ਤਰ੍ਹਾਂ ਇੱਕਦਮ ਬੈਠ ਕੇ ਇਹਨਾਂ ਨੇ ਮਸਲਾ ਕਹਿ ਤਾ ਹੈ ਕਿ ਦਸ ਸਾਲ ਦੀ ਕੈਦ, ਸੱਤ ਲੱਖ ਜੁਰਮਾਨਾ ਜੀ। ਤੇ ਅਸੀਂ ਤਾਂ ਇਹੀ ਰਿਕੁਐਸਟ ਕਰਾਂਗੇ ਮੋਦੀ ਸਾਹਿਬ ਨੂੰ ਕਿ ਇਹ ਵਾਪਸ ਕਰੋ, ਕਿਉਂਕਿ ਅਸੀਂ ਗਰੀਬ ਆ, ਸਾਡੇ ਕੋਲ ਇੰਨਾ ਨਹੀਂ ਹੋਇਆ ਨਾ ਜੀ, ਹੋਰ ਅਸੀਂ ਕੁਛ ਕਰ ਵੀ ਨਹੀਂ ਸਕਦੇ ਜੇ ਵੇਖਿਆ ਤੇ ਅਸੀਂ ਇਹੀ ਰਿਕੁਐਸਟ ਕਰ ਸਕਦੇ ਹਾਂ।
ਉਹ ਭਾਈ ਅੱਠ ਦਸ ਹਜ਼ਾਰ ਸੈਲਰੀ ਨਾਲ ਤੁਸੀਂ ਦੱਸੋ ਕਿੱਥੋਂ ਦੇ ਦੋਗੇ ਦਸ ਲੱਖ ਰੁਪਈਆ, ਸੱਤ ਅੱਠ ਲੱਖ ਰੁਪਈਆ?
ਉਹੀ ਕਹਿ ਰਹੇ ਨਾ, ਹਾਂਜੀ,
ਠੀਕ ਹੈ ਜੀ। ਹੁਣ ਸੈਲਰੀ ਇੱਥੇ ਡਰਾਈਵਰ ਦੀ ਪੰਜ ਹਜ਼ਾਰ ਤੋਂ ਸਟਾਰਟ ਹੋ ਕੇ ਦਸ ਹਜ਼ਾਰ ਬ੍ਰੇਕ ਲੱਗ ਜਾਂਦੀ ਆ। ਬਹੁਤ ਵਧੀਆ ਕੰਪਨੀਆਂ ਹੈਗੀਆਂ, ਉਹ ਦਸ ਹਜ਼ਾਰ ਰੁਪਈਆ ਦੇ ਰਹੀਆਂ ਨੇ।
ਭਾਵੇਂ ਉਹ ਕਿੰਨਾ ਮਰਜ਼ੀ ਸਾਲ ਕੋਈ ਕੰਮ ਕਰੇ, ਤਜਰਬਾ ਉੱਥੇ ਦਾ ਉੱਥੇ ਖੜਿਆ ਰਹਿੰਦਾ।
ਉੱਥੇ ਉੱਥੇ ਸਟਾਪ ਆ ਜੀ।
ਉੱਥੇ ਹੀ ਜੀ, ਉੱਥੇ ਹੀ। ਇਸ ਟਾਈਮ ਆਪਾਂ ਨੂੰ ਬੱਤੀ ਕੁ ਸਾਲ ਹੋ ਚੱਲੇ ਆ, ਠੀਕ ਹੈ ਜੀ। ਬੱਤੀ ਸਾਲਾਂ ਦੇ ਵਿੱਚ ਸਾਡੀ ਸੈਲਰੀ ਦੇਖ ਲਓ, ਜਦ ਕਿ ਘੱਟੋ ਘੱਟ ਇਸ ਟਾਈਮ ਸੈਲਰੀ ਹੋਣੀ ਚਾਹੀਦੀ ਹੈ ਚਾਲੀ ਪੰਜਾਹ ਹਜ਼ਾਰ ਰੁਪਈਆ, ਠੀਕ ਹੈ ਜੀ। ਕੰਮ ਦੇ ਹਿਸਾਬ ਨਾਲ ਬਾਰਾਂ ਮਹੀਨੇ ਤੀਹ ਦਿਨ ਡਿਊਟੀ ਹੈ ਸਾਡੀ, ਕੋਈ ਛੁੱਟੀ ਨਹੀਂ, ਕੋਈ ਨਹੀਂ ਜੀ।
ਕੋਈ ਛੁੱਟੀ ਨਹੀਂ, ਕੋਈ ਦਿਨ ਤਿਉਹਾਰ ਕੁਝ ਨਹੀਂ।
ਠੀਕ ਹੈ, ਛੱਬੀ ਜਨਵਰੀ, ਪੰਦਰਾਂ ਅਗਸਤ ਹੁੰਦੀ ਆ, ਉਹ ਗੌਰਮੈਂਟ ਦੀ ਲਾਲਾ ਫੈਕਟਰੀ ਦੀ ਮਜਬੂਰੀ ਉਹੀ ਦੋ ਛੁੱਟੀਆਂ ਤਿੰਨ ਹੁੰਦੀਆਂ ਨੇ ਪੂਰੇ ਸਾਲ ਦੇ ਵਿੱਚ, ਬਾਕੀ ਐਵਰੀਥਿੰਗ ਕੋਈ ਛੁੱਟੀ ਨਹੀਂ ਹੈ।
ਮਜਬੂਰੀ ਮਜਬੂਰੀ ਹੈ। ਘਰਦਿਆਂ ਦਾ ਰੁਸੇਵਾ ਕਿਵੇਂ ਦੂਰ ਕਰਦੇ ਹੋ ਕਿ ਘਰਦੇ ਨਹੀਂ ਰੁੱਸਦੇ?
ਘਰ ਦਾ ਰਸੇਵਾ ਹੁਣ ਕਿੱਦਾਂ ਕਰੀਏ ਦੂਰ, ਦੱਸੋ ਤੁਸੀਂ। ਨਿਆਣੇ ਖੁਦ, ਹੁਣੇ ਮੇਰੇ ਮੁੰਡੇ ਦਾ ਫੋਨ ਆਇਆ, ਸਿਰਫ ਓਨਲੀ ਦਸ ਮਿੰਟ ਹੋਏ, ਡੈਡੀ ਜੀ ਕਿੱਥੇ ਆ? ਮੈਂ ਕਿਹਾ ਮੈਂ ਬੇਟੇ ਬਿਆਸੀ 'ਚ ਹੀ ਆ। ਕੀ ਗੱਲ, ਗੱਡੀ ਨਹੀਂ ਭਰੀ? ਮੈਂ ਕਿਹਾ ਜੀ ਹੁਣ ਬੇਟੇ ਗੱਡੀ ਭਰਾਂਗੇ, ਤੇਲ ਆਏਗਾ, ਡੀਜ਼ਲ ਹੈ ਨਹੀਂ, ਕਿਉਂ ਗੱਡੀਆਂ ਰੁਕ ਗਈਆਂ, ਡੀਜ਼ਲ ਹੈ ਨਹੀਂ ਪੰਪਾਂ ਤੇ। ਗੱਡੀ ਲੈ ਕੇ ਜੇ ਏਡੀ ਬੜੀ ਗੱਡੀ ਆ, ਇਹ ਆਪਾਂ ਲਾਈਨ ਤੇ ਲਾਉਂਦੇ ਆ ਨਾ, ਤੇ ਉਹ ਕੀ ਕਰਦੇ ਆ, ਕਹਿੰਦੇ ਗੱਡੀ ਬਾਹਰ ਕੱਢੋ, ਕਹਿੰਦੇ ਗੱਡੀ ਬਾਹਰ ਕੱਢੋ, ਕਿਉਂਕਿ ਦੋ ਦੋ ਲਾਈਨਾਂ ਕਾਰਾਂ ਦੀਆਂ ਲੱਗ ਜਾਂਦੀਆਂ ਨੇ।
ਪੰਪ ਵਾਲੇ ਲੱਗਣੇ ਨਹੀਂ ਦਿੰਦੇ ਜੀ ਗੱਡੀਆਂ।
ਹਾਂਜੀ, ਤੇ ਦੇਖੋ ਜੀ, ਗੌਰਮੈਂਟ ਦਾ ਜਿਹੜਾ ਇਹ ਬਣਾਇਆ ਹੋਇਆ ਲਾਅ ਹੈਗਾ ਗਲਤ, ਇਹ ਨਹੀਂ ਹੋਣਾ ਚਾਹੀਦਾ।
ਗਵਰਨਮੈਂਟ ਨੂੰ ਮਾੜਾ ਡਰਾਈਵਰਾਂ ਬਾਰੇ ਸੋਚਣਾ ਚਾਹੀਦਾ।
ਠੀਕ ਹੈ ਜੀ। ਕੁਛ ਦੇਖੋ ਮੇਰੀ ਗੱਲ, ਐਡੇ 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 ਲੈਂਡ ਲੋਡ ਹੈ ਨਹੀਂ, ਐਡੇ ਲੈਂਡ ਲੋਡ ਹੈ ਨਹੀਂ ਜੀ, ਕੋਈ ਵੀ ਡਰਾਈਵਰ ਨਹੀਂ। ਜੇ ਅਗਰ ਮੰਨ ਲਓ ਕਿ ਐਡਾ ਲੈਂਡ ਲੋਡ ਹੋਵੇ, ਕਿਹੜਾ ਬੰਦਾ ਗੱਡੀਆਂ 'ਚ ਸੌਂਦਾ? ਰਾਤ ਨੂੰ ਨੀਂਦ ਨਹੀਂ ਆਉਂਦੀ, ਬੰਦਾ ਸੌ ਪੈ ਕੇ ਦੇਖ ਲਵੇ। ਠੀਕ ਹੈ ਜੀ। ਇਹ ਕਾਨੂੰਨ ਵਾਪਸ ਹੋਣੇ ਚਾਹੀਦੇ ਨੇ। ਇਸ ਕਾਨੂੰਨ ਇਹਨਾਂ ਕਾਨੂੰਨਾਂ 'ਚ ਆਪਾਂ ਬਿਲਕੁਲ ਐਗਰੀ ਨਹੀਂ ਹੈਗੇ। ਸਾਡੀ ਤਾਂ ਇਹੀ ਮੰਗ ਆ ਮੋਦੀ ਸਾਹਿਬ ਨੂੰ, ਜਿਹੜਾ ਵੀ ਬੈਠਾ, ਜਿਹਨੇ ਵੀ ਪਾਸ ਕਰਨਾ ਜੀ, ਇਹ ਕਾਨੂੰਨ ਨੂੰ ਰੱਦ ਕਰੇ ਬਸ। ਜਿਹੜਾ ਪਹਿਲਾਂ ਚੱਲ ਰਿਹਾ ਸੀ ਸਿਸਟਮ ਚੱਲਣ ਦੋ।
ਅਮਿਤ ਸ਼ਾਹ ਦਾ ਜੀ।
ਹਾਂਜੀ, ਜਿਹੜਾ ਵੀ ਜੋ ਵੀ ਜਿਹੜਾ ਵੀ ਬਣਾ ਰਿਹਾ ਨਾ,
ਹਾਂ,
ਇੱਕ ਪਾਸੇ ਵੀ ਇਹ ਇਹ ਕਾਨੂੰਨ ਹੋਣਾ ਚਾਹੀਦਾ ਜੀ,
ਇਹੀ ਆਪਣੀ ਰਿਕੁਐਸਟ ਆ ਜੀ ਬਸ।
ਉਧਰ ਨੂੰ ਖੜਾ।
ਜਿਹੜਾ ਗੱਡੀ ਪਿੱਛੇ ਮਾਰਦਾ, ਜਿਹਦੀ ਗਲਤੀ ਆ, ਉਹਦੇ 'ਤੇ ਸਜ਼ਾ ਦਿਓ ਜੀ। ਇਹ ਨਹੀਂ ਹੈ ਵੀ ਡਰਾਈਵਰ ਦੇ ਪਿੱਛੇ ਮਾਰੀ ਕਾਰ ਆ ਕੇ ਵੀ ਡਰਾਈਵਰ ਨੂੰ ਸਜ਼ਾ ਦੇ ਤੇ ਉਹ ਮਰ ਗਏ।
ਬਹੁਤ
ਪਬਲਿਕ ਪਬਲਿਕ ਦਾ ਗੁੱਸਾ ਕਿਉਂ ਨਿਕਲਦਾ ਹਰ ਵਾਰ ਤੁਹਾਡੇ ਤੇ?
ਇਹ ਵੀ ਸਰ ਕਹਿਣਾ ਅਸੀਂ ਕਹਿਣਾ ਚਾਹੁੰਦੇ ਆ ਕਿ ਜੇ ਛੋਟਾ ਵਾਹੀਕਲ ਗਲਤੀ ਕਰਦਾ ਤਾਂ ਉਹਨੂੰ ਕਿਉਂ ਨਹੀਂ ਪੁੱਛਦੇ?
ਉਹਨੂੰ ਕਿਉਂ ਨਹੀਂ ਪੁੱਛਦੇ ਜੀ? ਉਹਨੂੰ ਪੁੱਛਣਾ ਚਾਹੀਦਾ ਨਾ ਜੀ।
ਹਾਂਜੀ, ਗਲਤੀ ਤੇ ਛੋਟੇ ਵਾਹੀਕਲ ਦੀ ਹੈ, ਉਹ ਵੱਜਾ ਆ ਕੇ, ਡਰਾਈਵਰ ਦਾ ਕੀ ਕਸੂਰ ਹੈ? ਉਹ ਤਾਂ ਆਪਣਾ ਚਾਲੀ ਦੀ ਸਪੀਡ ਤੇ ਜਾ ਰਿਹਾ ਤੇ ਤੁਸੀਂ ਚੁੱਕ ਕੇ ਤੇ ਉਹ ਤੇ ਵੱਡਾ ਕੇਸ ਪਾਤਾ। ਪਰ ਸਰ ਇਹ ਇਹ ਰਿਕੁਐਸਟ ਕਰਾਂਗੇ ਕਿ ਜਿੱਥੋਂ ਐਡਾ ਵੱਡਾ ਤੁਸੀਂ ਦਿਮਾਗ, ਐਡੇ ਐਡੇ ਵੱਡੇ ਬੈਠੇ ਆ ਤੁਸੀਂ, ਇੰਨਾ ਦਿਮਾਗ ਨਹੀਂ ਕੰਮ ਕਰਦਾ ਕਿ ਨਿੱਕਾ ਗੱਡੀ ਵਾਲਾ ਵਿੱਚ ਵੱਜ ਰਿਹਾ, ਵੱਡੇ ਦਾ ਕਸੂਰ ਹੀ ਨਹੀਂ ਕੋਈ ਨਹੀਂ। ਇੰਨਾ ਦਿਮਾਗ ਨਹੀਂ ਕਿ ਮੋਦੀ ਸਾਹਿਬ ਕੀ ਖਾਂਦੇ ਆ? ਪਰ ਰੋਟੀ ਖਾਂਦਾ ਨਾ।
ਸਾਡੀ ਜਾਇਦਾਦ ਚੈੱਕ ਹੋਣੀ ਚਾਹੀਦੀ ਵੀ ਸਾਡੇ ਕੋਲ ਕਿੰਨੀ ਕੁ ਜਾਇਦਾਦ ਹੈ।
ਜੇ ਮੋਦੀ ਇੰਨਾ ਹੀ ਸਿਆਣਾ ਹੈ, ਮੈਂ ਇਹੀ ਕਹਾਂਗਾ, ਉਹਦਾ ਇੰਨਾ ਬ੍ਰੇਨ ਨਹੀਂ ਕੰਮ ਕਰ ਰਿਹਾ ਯਾਰ, ਗੱਡੀ ਤੇ ਨਿੱਕੇ ਵਾਲਾ ਵਿੱਚ ਵੱਜਾ, ਮੈਂ ਚੁੱਕ ਕੇ ਵੱਡੇ ਨੂੰ ਸਜ਼ਾ ਦੇ ਰਿਹਾ ਹੈ। ਥੋੜ੍ਹਾ ਸੋਚਣ, ਮੈਂ ਤਾਂ ਇਹੀ ਕਹਾਂਗਾ ਕਿ ਇਹੋ ਜਿਹਾ ਕਾਨੂੰਨ ਬਣਾਉਣ ਕਿ ਨਿੱਕੀ ਗੱਡੀ ਵਾਲਾ ਸੁਧਰ ਜੇ, ਛੋਟੀ ਗੱਡੀ ਵਾਲਾ ਆਪਣਾ ਦਿਮਾਗ ਕੰਮ ਕਰੇ ਕਿ ਬਾਈ ਇਹ ਕੰਮ ਹੋ ਗਿਆ ਪੁੱਠਾ, ਹੁਣ ਇਹਦੇ ਕੋਲ ਬਚੋ, ਹੋਰ ਇਹਦਾ ਕੋਈ ਹੱਲ ਨਹੀਂ ਹੈਗਾ। ਕਿਉਂਕਿ ਪਹਿਲਾਂ ਤਾਂ ਇਹ ਕਿ Truck driver ਘੇਰ ਲਓ, ਉਹਨੂੰ ਮਾਰ ਦਿਓ। ਤੇ ਜੇ ਛੋਟੀ ਗੱਡੀ ਵਾਲਾ ਗਲਤੀ ਕਰਦਾ ਤਾਂ ਉਹਨੂੰ ਸਰ ਉਹਦੇ ਵਾਸਤੇ ਕਾਨੂੰਨ ਜ਼ਰੂਰ ਬਣਾਓ ਕਿ ਛੋਟੀ ਵਾਹੀਕਲ ਜਿਹੜੀ ਵੱਜ ਰਹੀ ਆ ਉਹਦਾ ਕੋਈ ਹੱਲ ਕਰੋ, ਤਾਂ ਜੋ ਉਹਦੇ ਮਨ 'ਚ ਡਰ ਹੋਵੇ ਕਿ ਯਾਰ ਮੈਂ ਆਸਤਾ ਚੱਲਾਂ ਔਰ ਦਾਰੂ ਨਾ ਪੀ ਕੇ ਚਲਾਵਾਂ। ਅੱਜ ਕੱਲ੍ਹ ਦੇ ਜਵਾਨ ਮੁੰਡੇ ਪੈਗ ਲਗਾ ਕੇ, ਦਾਰੂ ਪੀ ਕੇ ਵੱਡੇ ਘਰਾਂ ਦੇ ਮੁੰਡੇ ਚੱਲਦੇ ਆ, ਪਰ ਉਹਨਾਂ ਨੂੰ ਉਹਨਾਂ ਨੂੰ ਪਤਾ ਕਿ truck wala ਆਪੇ ਮਰੇਗਾ, ਆਪੇ ਸਾਨੂੰ ਸਾਡੀ ਕਾਰ ਵੀ ਬਣਾ ਕੇ ਦੇਵੇਗਾ ਉਹ।
ਉਹ ਦੇਖਿਆ ਨਹੀਂ ਚੱਪੜ ਚਿੜੀ ਕੀ ਹੋਇਆ
ਉਹ ਵੇਖਿਆ ਨੇ? ਹਾਂਜੀ।
ਚੱਲ ਗੱਲ ਕਰੋ ਪਹਿਲਾਂ।
ਪਹਿਲੀ ਤਰੀਕ ਦਾ?
ਤੇ ਸਰ ਉਹ ਇਹੀ ਰਿਕੁਐਸਟ ਹੈ ਜੀ ਕਿ ਥੋੜ੍ਹਾ ਕਾਨੂੰਨ 'ਚ ਬਦਲਾਅ ਕਰਨਾ ਤੇ ਇਹੋ ਜਿਹੇ ਬਦਲਾਅ ਕਰੋ ਜੀ, ਹਾਂਜੀ, ਦੋਵੇਂ ਪੱਖੀ ਕਰੋ।
ਦੋਵੇਂ ਪੱਖੀ।
ਤੁਸੀਂ ਤੇ ਇੱਕ ਇਕੱਲਾ ਡਰਾਈਵਰ ਹੀ ਢਾਹ ਲਿਆ ਇਕੱਲਾ ਫੜ ਕੇ ਜੀ, ਵਨ ਸਾਈਡ।
ਵਨ ਸਾਈਡ ਹੋ ਗਿਆ ਨਾ, ਦੋਨੇ ਪਾਸੇ ਕਰੋ ਕਵਰ।
ਹਾਂਜੀ, ਸੋ ਸਰ ਇਹ ਰਿਕੁਐਸਟ ਕਰਨਾ ਚਾਹੁੰਦੇ ਮੋਦੀ ਸਾਹਿਬ ਨੂੰ ਕਿ ਕੁਝ ਸੋਚ ਸਮਝ ਕੇ ਕਾਨੂੰਨ ਬਣਾਓ, ਇੰਨਾ ਵੱਡਾ ਸਟਾਫ ਤੁਹਾਡਾ ਬੈਠਾ ਹੈ, ਤਾਂ ਜੋ ਨਿੱਕੀਆਂ ਗੱਡੀਆਂ ਵਾਲੇ ਵੀ ਦਿਮਾਗ ਕੰਮ ਕਰਨ।
ਕਿ ਕਿਸ ਤਰ੍ਹਾਂ ਵਾਹੀਕਲ ਚਲਾਉਣਾ। ਸਾਡੇ ਕੋਲ ਫਿਰ ਅਸੀਂ ਮਹੂਆਣਾ, ਗੁਰਦਾਸਪੁਰ, ਕਿੱਥੇ ਕਿੱਥੇ ਜਾ ਕੇ ਸਾਡੇ ਸਰਟੀਫਿਕੇਟ ਆ, ਸਾਡੇ ਹੈਵੀ ਡਿਊਟੀ ਲਾਇਸੈਂਸ ਆ। ਤਿੰਨ ਦਿਨ ਦੀ ਸਾਡੀ ਹਰ ਸਾਲ ਟ੍ਰੇਨਿੰਗ ਹੁੰਦੀ ਹੈ ਜੀ। ਸਾਨੂੰ ਹਰ ਸਿਖਾਉਂਦੇ ਆ ਕਿ ਤੁਹਾਡਾ ਸਰਟੀਫਿਕੇਟ ਆਏਗਾ, ਫੇਰ ਲਾਇਸੈਂਸ ਨਿਊ ਹੋਏਗਾ। ਸਾਡਾ ਓਨਾ ਚਿਰ ਲਾਇਸੈਂਸ ਨਿਊ ਨਹੀਂ ਹੁੰਦਾ।
ਕਲਾਸ ਲੱਗਦੀ ਤਿੰਨ ਦਿਨ ਭਾਜੀ ਇੱਥੇ, ਤਿੰਨ ਤਿੰਨ ਦਿਨ ਕਲਾਸ ਲੱਗਦੀ ਹੈ, ਬਕਾਇਦਾ ਕਲਾਸ ਲੱਗਦੀ ਹੈ।
ਪਹਿਲਾਂ ਤਿੰਨ ਦਿਨ ਦੀ ਸਾਡੀ ਕਲਾਸ ਲੱਗਦੀ ਹੈ,
ਉਸ ਤੋਂ ਬਾਅਦ ਫਿਰ ਫਿਰ ਵੀ ਮਹੀਨਾ ਲੱਗ ਜਾਂਦਾ, ਫਿਰ ਵੀ ਮਹੀਨਾ ਲੱਗ ਜਾਂਦਾ ਭਾਜੀ, ਮਹੀਨਾ ਡੇਢ ਮਹੀਨਾ ਲਾਇਸੈਂਸ ਨੂੰ।
ਫਿਰ ਕਾਗਜ਼ੀ ਕਾਰਵਾਈ ਹੁੰਦੀ ਹੈ। ਹਾਂਜੀ ਹਾਂਜੀ ਫੇਰ ਲਾਇਸੈਂਸ ਨਿਊ ਹੋਣਾ।
ਤੇ ਸਾਡੀ ਕੋਈ ਗਲਤੀ ਹੋਣ ਦੇ ਬਾਵਜੂਦ ਵੀ ਹੁਣ ਪਿੱਛੋਂ ਕਾਰ ਵਾਲਾ ਆਉਂਦਾ, ਰੌਂਗ ਸਾਈਡ ਲਿਆ ਕੇ ਫਸਾ ਕੇ ਗੱਡੀ ਮੂਹਰੇ ਲਿਆ ਕੇ ਫਸਾ ਦਿੰਦਾ।
ਬਾਕੀ ਸਰ ਕਾਰਾਂ ਵਾਲੇ ਸਰ ਹਮੇਸ਼ਾ ਰੋਂਗ ਸਾਈਡ ਹੀ ਪਾਸ ਲੈਂਦੇ ਆ।
ਡਰਾਈਵਰ ਸਾਈਡ ਤੋਂ ਆਪਾਂ ਡਰਾਈਵਰ ਸਾਈਡ ਬੈਠਦੇ ਆ ਨਾ, ਤੇ ਉਧਰੋਂ ਕਾਰ ਨਹੀਂ ਦਿਖਦੀ। ਜਾਂ ਪਿੱਛੇ ਡਾਲੇ ਤੇ ਖੜੀ ਸ਼ੀਸ਼ੇ 'ਚ ਦਿਖ ਜਾਏਗੀ, ਜੇ ਇੱਕਦਮ ਮੂਹਰੇ ਲਿਆ ਕੇ ਲਾਤੀ ਪਤਾ ਲੱਗਣਾ ਨਹੀਂ, ਫਸ ਜਾਂਦੀ ਆ।
ਬਾਕੀ ਸਰ ਇੱਕ ਹੋਰ ਮੈਂ ਗੱਲ ਕਰ
ਗਲਤੀ ਉਹਦੀ, ਫਸਦਾ ਬੜੀ ਗੱਡੀ ਵਾਲਾ।
ਹੁਣ ਸਰ ਇੱਕ ਗੱਲ ਮੈਂ ਨਹੀਂ ਮੇਨ ਹੋਰ ਕਰਨੀ ਚਾਹੁੰਦਾ ਜੀ, ਆਉਣ ਵਾਲੇ ਸਮੇਂ ਦੇ ਵਿੱਚ ਡਰਾਈਵਰ ਖਤਮ,
ਸਹੀ ਗੱਲ ਹੈ।
ਖਤਮ ਕਿਉਂ?
ਕਿਉਂਕਿ ਸਰ ਸਾਨੂੰ ਹੁਣ ਕੰਪਨੀਆਂ ਦੇ ਵਿੱਚ ਕਹਿ ਦਿੱਤਾ ਕਿ ਨਾਲ ਕਲੀਨਰ ਲਿਆਓਗੇ, ਨਾਲ ਹੈਲਪਰ ਲਿਆਓਗੇ ਤੇ ਤੁਹਾਡੀ ਗੱਡੀ ਅੰਦਰ ਐਂਟਰ ਕਰੇਗੀ। ਅਸੀਂ ਸਾਰੇ ਵੀਰ ਭਰਾ ਇੱਕ ਦੂਜੇ ਨਾਲ ਹੈਲਪ ਕਰਕੇ ਕਲੀਨਰ ਬਣ ਕੇ ਨਾਲ ਜਾਂਦੇ ਆ ਤਾਂ ਗੱਡੀ ਅਨਲੋਡ ਹੁੰਦੀ ਹੈ।
ਸਾਡਾ ਨਵਾਂ ਮੁੰਡਾ ਤਾਂ ਕੋਈ ਆ ਨਹੀਂ ਰਿਹਾ ਇਸ ਲਾਈਨ 'ਚ, ਸਾਡਾ ਪੰਜਾਬ ਦਾ ਮੁੰਡਾ ਨਹੀਂ ਕੋਈ ਆ ਰਿਹਾ ਜੀ।
ਓਨਾ ਚਿਰ ਗੱਡੀ
ਜੇ ਉਹ ਪੰਜਾਬ ਦਾ ਮੁੰਡਾ ਕੋਈ ਆ ਵੀ ਰਿਹਾ ਨਾ, ਇਟ ਮੀਨ ਉਹਨੇ ਮਹੀਨਾ ਡੇਢ ਮਹੀਨਾ ਲਾਣਾ, ਉਹਨੇ ਪਾਸਪੋਰਟ ਨਾ ਨਹੀਂ ਪਾਸਪੋਰਟ ਬਣਾਇਆ, ਚੱਲ ਬਾਹਰ, ਉਰੇ ਨਹੀਂ ਗੱਡੀ ਚਲਾਏਗਾ,
ਫੈਕਟ ਨਹੀਂ ਸਿੱਖ ਰਿਹਾ ਜੀ।
ਬਾਹਰ ਚਲਾਏਗਾ ਜਾ ਕੇ।
ਬਾਹਰ ਚਲਾਏਗਾ ਜਾ ਕੇ।
ਬਾਹਰ ਕਹਿੰਦੇ ਸਹੂਲਤਾਂ ਵੱਧ ਹੈ, ਪੈਸੇ ਵੱਧ ਹੈ, ਉਹ ਹੈਵੀ ਡਿਊਟੀ ਲਾਇਸੈਂਸ ਬਣਾ ਕੇ ਬਾਹਰ ਦਾ ਰੁੱਖ ਕਰਦੇ ਪਏ ਨੇ।
ਹੁਣ ਸਰ ਇੱਥੇ ਸਵਰਾਜ ਫੈਕਟਰੀ ਹੈ ਮੋਹਾਲੀ ਵਿੱਚ ਜੀ ਤੇ ਰਨਬੈਕਸੀ ਹੈ, ਇੱਕ ਦੋ ਇਹੀ ਦੋ ਫੈਕਟਰੀਆਂ ਹੈ ਤੇ ਦੋਵਾਂ ਦੇ ਵਿੱਚ ਹੀ ਅਲਾਊਡ ਕਰ ਦਿੱਤਾ ਕਿ ਬਿਨਾਂ ਹੈਲਪਰ ਤੋਂ ਗੱਡੀ ਅੰਦਰ ਨਹੀਂ ਆਏਗੀ। ਪਰ ਸਰ ਜੇ ਇਹੋ ਜਿਹੇ ਕਾਨੂੰਨ ਹੋਣਗੇ ਤੇ ਇਹ ਸਾਡਾ ਕਿੰਨੀ ਸਾਡੀ ਥੋੜੀ ਜਿਹੀ ਉਮਰ ਰਹਿ ਗਈ ਹੈ ਜੀ, ਇਸ ਤੋਂ ਬਾਅਦ ਕਹਾਣੀ ਖਤਮ। ਇਹਨਾਂ ਨੇ ਕਿਤਾਬਾਂ 'ਚ ਪੜ੍ਹਾਇਆ ਕਰਨਾ ਕਿ ਟਰੱਕ ਕਿਹਨੂੰ ਕਹਿੰਦੇ ਆ, ਕਿਉਂਕਿ ਅੱਜ ਕੱਲ੍ਹ ਬੱਚੇ ਗੱਡੀ ਨਹੀਂ ਸਿੱਖ ਰਹੇ ਜੀ।
ਆਪਣੇ ਪੰਜਾਬ ਪੰਜਾਬ ਦਾ ਬੰਦਾ ਤਾਂ ਮੁੰਡਾ ਤਾਂ ਕੋਈ ਨਹੀਂ ਆ ਰਿਹਾ, ਸਿੱਧੀ ਜਿਹੀ ਗੱਲ ਆ ਜੀ, ਪੰਜਾਬ ਵਾਲਾ ਮੁੰਡਾ ਨਹੀਂ ਕੋਈ ਆ ਰਿਹਾ।
ਕੋਈ ਨਹੀਂ ਆ ਰਿਹਾ ਜੀ ਸਰ, ਗੱਡੀ ਨਹੀਂ ਆ ਰਿਹਾ। ਅਸੀਂ ਹੁਣ ਹੈਲਪਰ ਤੋਂ ਬਗੈਰ ਗੱਡੀ ਅੰਦਰ ਨਹੀਂ ਜਾਣੀ, ਇੰਨੇ ਪ੍ਰਕਾਰ ਦੇ ਕਾਨੂੰਨ ਬਣਾ ਦਿੱਤੇ ਗਏ ਆ ਜੀ। ਤੇ ਅਸੀਂ ਹੁਣ ਇੱਕ ਦੂਜੇ ਨਾਲ ਹੈਲਪ ਕਰਕੇ ਗੱਡੀ ਅੰਦਰ ਜਾਂਦੇ ਤਾਂ ਅਸੀਂ ਕਦੋਂ ਤੱਕ ਜਾਵਾਂਗੇ ਜੀ?
ਅੱਖਾਂ ਵੀ ਜਵਾਬ ਦੇ ਜਾਂਦੀ ਹੈ ਇੱਕ ਟਾਈਮ ਤੱਕ ਆ ਕੇ।
ਅੱਖਾਂ ਵੀ ਜਵਾਬ ਦੇ, ਕਦੋਂ ਤੱਕ ਚਲਾਵਾਂਗੇ? ਸੋ ਇਸ ਕਰਕੇ ਸਗੋਂ ਇਹ ਸਾਡੀਆਂ ਤਨਖਾਹਾਂ ਵਧਾਉਣ, ਸਾਨੂੰ ਸਾਡੀ ਹੈਲਪ ਕਰਨ ਤਾਂ ਜੋ ਅੱਗੇ ਆਉਣ ਵਾਲੇ ਬੱਚੇ ਫੇਰ ਗੱਡੀਆਂ ਸਿੱਖਣ।
ਕਿਉਂ ਤੁਹਾਨੂੰ ਕੀ ਕਾਰਨ ਹੈ? ਤੁਹਾਨੂੰ ਕਾਰਨ ਕੀ ਲੱਗਦਾ ਹੈ ਕਿ ਤਨਖਾਹ ਵੱਧਦੀ ਕਿਉਂ ਨਹੀਂ ਪਈ? ਤੁਸੀਂ ਕਿਹਾ ਵੀਹ ਵੀਹ ਪੱਚੀ ਪੱਚੀ ਤੀਹ ਤੀਹ ਸਾਲ।
ਨੌ ਹਜ਼ਾਰ ਸਰ ਜੀ, ਨੌ ਹਜ਼ਾਰ ਸੈਲਰੀ ਆ, ਉਹਦੇ ਵਿੱਚ ਵੀ ਸਾਨੂੰ ਆਹ ਵੇਖ ਲਓ ਦਸ ਪੈਸੇ ਦਾ ਬੰਦਾ ਨਹੀਂ ਹੁੰਦਾ ਜਿਹੜਾ ਸਾਨੂੰ ਆ ਕੇ ਸਾਈਡ ਤੇ ਲਾ ਲੈਂਦਾ ਜੀ, ਤੇ ਉਹਦੀਆਂ ਗੱਲਾਂ ਵੀ ਸੁਣਨੀਆਂ ਪੈਂਦੀਆਂ। ਇੱਕ ਸਰ ਹੋਰ ਗੱਲ ਕਰਨੀ ਚਾਹਾਂਗਾ, ਜੇ ਫੈਕਟਰੀ ਦੇ ਵਿੱਚ ਸਾਰੇ ਬੰਦਿਆਂ ਨੂੰ ਰੋਟੀ ਅਲਾਊਡ ਆ ਤੇ ਡਰਾਈਵਰ ਨੂੰ ਰੋਟੀ ਕਿਉਂ ਨਹੀਂ ਅਲਾਊਡ?
ਚਲੋ ਉਹ ਤੋਂ ਗੱਲ ਤੋਂ
ਸਾਰੇ ਸਟਾਫ ਕੰਟੀਨ 'ਚ ਰੋਟੀ ਖਾਣਗੇ, ਜਿਹੜਾ ਡਰਾਈਵਰ ਆ ਉਹ ਬਾਹਰ ਇੱਟ ਤੇ ਬੈਠਾ ਸਾਈਡ ਤੇ, ਇਹ ਆਉਣਗੇ ਰੋਟੀ ਪ੍ਰਸ਼ਾਦਾ ਛਕ ਕੇ ਫਿਰ ਸਾਡੀ ਗੱਡੀ ਖਾਲੀ ਹੋਏਗੀ, ਭਾਵੇਂ ਤੁਹਾਡੇ ਚਾਰ ਵੱਜਣ ਤਾਂ ਤੁਹਾਡੇ ਪੰਜ ਵੱਜਣ। ਸਾਡੇ ਵਾਸਤੇ ਕੋਈ ਸੁਵਿਧਾ ਨਹੀਂ ਹੈਗੀ, ਜ਼ੀਰੋ ਸੁਵਿਧਾ ਸਾਡੇ ਵਾਸਤੇ, ਸਾਡਾ ਬੁਰਾ ਹਾਲ ਹੈ ਜੀ। ਤੇ ਮੋਦੀ ਸਾਹਿਬ ਨੂੰ ਸੋਚੋ, ਬੇੜਾ ਤੇ ਪਹਿਲਾਂ ਹੀ ਗਰਕ ਹੋਇਆ ਪਿਆ, ਮੈਂ ਤੇ ਇਹ ਵੀ ਕਵਾਂਗਾ ਜੀ।
ਠੀਕ ਹੈ, ਠੀਕ ਹੈ।
ਸੋਚੋ ਥੋੜਾ ਜਿਹਾ, ਕਰੋ ਜੋ ਕਰਨਾ ਤੇ ਇਹਨਾਂ ਬੱਚਿਆਂ ਦਾ ਸੋਚੋ। ਸਾਡਾ ਕੀ ਹੈ, ਅਸੀਂ ਹੋਰ ਦੋ ਚਾਰ ਸਾਲ ਤੁਹਾਡੇ ਕੋਲ ਆ, ਬਾਅਦ 'ਚ ਫੋਟੋਆਂ ਲੱਗ ਜਾਣੀਆਂ, ਉਹ ਵੀ ਮਿੱਟੀ ਪੈ ਜਾਣੀ ਉੱਪਰ।
ਆਹ ਹੋ ਰਹੀ ਆ, ਨਵਾਂ ਮੁੰਡਾ ਤਾਂ ਕੋਈ ਨਹੀਂ ਆ ਰਿਹਾ।
ਮੁੰਡਾ ਬੰਦਾ ਕੋਈ ਨਵਾਂ ਨਹੀਂ ਆ ਰਿਹਾ।
ਨਵਾਂ ਨਵਾਂ ਮੁੰਡਾ ਕੋਈ ਇਸ ਲਾਈਨ 'ਚ ਨਹੀਂ ਵੜ ਰਿਹਾ।
ਇਹ ਤੇਰਾ ਮਹਾਰਾਸ਼ਟਰ ਦਾ ਕੇਲਾ ਤੇ ਜਲਗਾਉਂ ਦਾ ਕੇਲਾ ਤੇ ਨਾਸਿਕ ਦਾ ਪਿਆਜ਼ ਉੱਥੇ ਹੀ ਗਲ ਜਾਣਾ, ਕਿਤੇ ਕਿਸੇ ਨੇ ਨਹੀਂ ਖੜਨਾ।
ਪਰਲੇ ਪੁਰਲੇ ਉਹ ਉਹ
ਜਿਹੜੇ ਬਿਹਾਰ ਦੇ ਲੜਕੇ ਵੀ ਹੈਗੇ ਜੌਬ ਕਰ ਰਹੇ, ਛੋਟੇ ਛੋਟੇ ਬੱਚੇ, ਉਹ ਵੀ ਉਹਨਾਂ ਕੋਲ ਗੱਡੀਆਂ ਨਹੀਂ ਚੱਲ ਰਹੀਆਂ।
ਉਹ ਵੀ ਛੱਡ ਰਹੇ ਨੇ।
ਉਹ ਵੀ ਗੱਡੀ ਕੋਈ ਧਾਰ ਘਾਟ ਪਲਟੀ ਪਈ ਹੈ, ਕੋਈ ਇੰਦੌਰ ਪਲਟੀ ਪਈ ਹੈ, ਕੋਈ ਕਿਤੇ ਪਲਟੀ, ਕੋਈ ਰਾਜਸਥਾਨ 'ਚ ਪਲਟੀ ਪਈ ਹੈ। ਬੁਰਾ ਹਾਲ ਹੈ। ਸੋ ਮੈਂ ਹੀ ਰਿਕੁਐਸਟ ਕਰੂੰਗਾ, ਮੋਦੀ ਸਾਹਿਬ ਤਨਖਾਹਾਂ ਵਧਾਓ, ਇਹਨਾਂ ਨੂੰ ਖੁਸ਼ ਕਰੋ ਤਾਂ ਜੋ ਅੱਗੇ ਆਉਣ ਵਾਲੀ ਜਨਰੇਸ਼ਨ ਤੁਹਾਡਾ ਇੰਡੀਆ ਚੱਲੇ। ਸਾਡਾ ਜਿਹੜਾ ਇੱਕ ਮਾੜਾ ਮੋਟਾ ਡਰਾਈਵਰ ਆ, ਉਹ ਬਾਹਰ ਚੱਲ ਜਾਂਦਾ ਦੁਬਈ, ਕੋਈ ਅਮਰੀਕਾ ਜਾ ਕੇ ਉਹਨਾਂ ਦੀ ਤਰੱਕੀ ਕਰ ਰਿਹਾ, ਆਪ ਆਪਣੇ ਘਰ 'ਚ ਭੁੱਖੇ ਮਰ ਰਹੇ ਆ। ਸਮਝ ਗਏ ਜੀ? ਮੈਂ ਹੀ ਰਿਕੁਐਸਟ ਕਰੂੰਗਾ, ਆਪਣੀ ਤਨਖਾਹ ਵਧਾ, ਜਾ ਕੇ ਰਸੋਈਆਂ ਚੈੱਕ ਕਰ ਇਹਨਾਂ ਦੀਆਂ, ਇੱਕ ਟਾਈਮ ਦਾ ਰੋਟੀ ਦਾਲ ਨਹੀਂ ਹੈਗਾ, ਦਹੀਂ ਨਹੀਂ ਹੈਗਾ, ਘਰੇ ਦੁੱਧ ਨਹੀਂ ਹੈਗਾ। ਜੇ ਉਹ ਸੌਣ ਵਾਸਤੇ ਇੱਕ ਪੈਗ ਲਾ ਲੈਂਦਾ ਨਾ, ਤੇ ਤੁਹਾਡਾ ਬੇੜਾ ਗਰਕ ਹੋ ਜਾਂਦਾ ਕਿ ਡਰਾਈਵਰ ਨੇ ਪੈਗ ਲਾ ਲਿਆ, ਉਹਨੇ ਐ ਕਰਤਾ, ਫਲਾਣ ਕਰਤਾ। ਕਿੱਥੋਂ ਪੈਗ ਲਾਉਣਾ ਨੇ? ਰੋਟੀ ਤੇ ਹੈ ਨਹੀਂ ਗੀ ਹੈ। ਕਾਰ ਵਾਲਾ ਵਿੱਚ ਆ ਕੇ ਮਰ ਗਿਆ, ਪੈ ਕੇਸ ਪਾਤਾ ਡਰਾਈਵਰ ਦੇ ਉੱਪਰ ਆ ਕੇ। ਸੋ ਮੈਂ ਇਹੀ ਰਿਕੁਐਸਟ ਕਰੂੰਗਾ, ਡਰਾਈਵਰਾਂ ਦੀ ਤਨਖਾਹ ਵਧਾਓ ਪਹਿਲਾਂ ਤੇ, ਤਾਂ ਜੋ ਆਪਣੇ ਬੱਚੇ ਨੂੰ ਪੜ੍ਹਾਵੇ, ਉਹ ਵੀ ਕਿਤੇ ਕਰਾਵੇ। ਸਮਝ ਗਏ ਨਾ ਜੀ? ਸੋ ਇਹੀ ਕਰਕੇ ਮੋਦੀ ਸਰਕਾਰ ਨੂੰ ਮੈਂ ਇਹੀ ਕਹੂੰਗਾ ਕਿ ਕੁਛ ਸੋਚੋ, ਸਮਝੋ, ਕੁਛ ਅਜੇ ਵੀ ਸੋਚ ਲਓ, ਮੈਂ ਤਾਂ ਇਹੀ ਕਹੂੰਗਾ।
ਬਾਕੀ ਸਾਰੇ ਸਟੇਟਸ ਦੇ ਡਰਾਈਵਰ ਨੇ ਤਾਂ ਜੀ ਜੀ ਜੀ
ਹਾਂ, ਅਜੇ ਤੇ ਪਹਿਲੀ ਬ੍ਰੇਕ ਦਾ ਇਸ਼ਾਰਾ ਕੀਤਾ ਗਿਆ, ਪੈਟਰੋਲ ਡੀਜ਼ਲ ਬੰਦ ਕੀਤਾ ਮਿੱਤਰਾ, ਅਜੇ ਤੇ ਗਾਂਹ ਵੇਖੀ, ਅਜੇ ਦਸ ਦਿਨ ਹੋਰ ਠਹਿਰ ਜਾ, ਤੂੰ ਨਾ ਕਰ।
ਸੱਤ ਤਰੀਕ ਦਾ ਅਲਟੀਮੇਟ ਦਿੱਤਾ ਯੂਨੀਅਨਾਂ ਨੇ, ਸੱਤ ਤਰੀਕ ਤੋਂ ਬਾਅਦ ਫਿਰ ਪਤਾ ਲੱਗੂਗਾ ਕੀ ਬਣੇਗਾ।
ਹਾਂ, ਟੈਕਸ ਲਾ ਦੋ। ਟੈਕਸ ਕਿਹਨੂੰ ਟੈਕਸ ਲਾ ਦੇਗਾ ਤੂੰ? ਕਿਹਨੂੰ ਟੈਕਸ ਲਾਏਗਾ? ਲਾਏਗਾ ਪੈਸਾ ਹੀ ਹੈ ਨਹੀਂ।
ਪੈਸਾ ਤਾਂ ਵੈਸੇ ਹੀ ਨਹੀਂ ਹੈਗਾ ਕਿਸੇ ਦੀ ਜੇਬ 'ਚ।
ਪੈਸਾ ਹੋਊਗਾ ਤਾਂ ਸੱਤ ਲੱਖ ਤੈਨੂੰ ਭਰਾਂਗੇ, ਕਿੱਥੋਂ ਅੱਗ ਲਾਵਾਂਗੇ? ਪੈਸੇ ਹੈ ਹੀ ਨਹੀਂ। ਅੰਦਰ ਮਾਰਨਾ ਮਾਰ ਦੇ ਜਿਹੜਾ ਮਾਰਨਾ ਤੂੰ, ਇਹੀ ਕਵਾਂਗੇ ਮੈਂ ਤਾਂ ਸਰ।
ਜਿਹੜਾ ਬਾਹਰ ਮਰੇ ਅੰਦਰ ਮਰੇ ਇੱਕੋ ਹੀ ਗੱਲ ਹੈ।
ਹਾਂ, ਅਸੀਂ ਤਾਂ ਬਾਹਰ ਹੀ ਮਰੇ ਆ, ਬਾਹਰ ਭੁੱਖ ਨੇ ਮਾਰੇ, ਅੰਦਰ ਤੂੰ ਰੋਟੀ ਤਾਂ ਦੇਂਗਾ, ਉਹ ਸੜੀ ਦਾਲ ਦੇ ਨਾਲ, ਪਾਣੀ ਵਾਲੀ ਉਬਲੀ ਹੋਈ ਨਾਲੇ। ਇੰਨੇ ਜੋਗਾ ਹੀ ਆ ਤੂੰ, ਕਿਤੇ ਤੂੰ ਕਦੇ ਪੰਗਾ ਲੈ, ਤੈਨੂੰ ਦੱਸਾਂਗੇ ਫੇਰ ਕਿ ਤੈਨੂੰ ਡਰਾਈਵਰ ਦੀ ਜ਼ਿੰਦਗੀ ਕੀ ਜ਼ਿੰਦਗੀ ਆ। ਲੱਖ ਲਾਹਨਤ ਤੇਰੀ ਇਹੋ ਜਿਹੀ ਜ਼ਿੰਦਗੀ ਦੇ ਸਾਡੀ ਤੇ ਜਿਹੜੀ ਕੀਤੀ ਆ। ਦੁਬਈ ਚਲ ਜਾ, ਪੰਜਾਹ ਪੰਜਾਹ ਸੱਠ ਸੱਠ ਹਜ਼ਾਰ ਰੁਪਏ ਤਨਖਾਹ ਲੈ ਰਹੇ ਡਰਾਈਵਰ।
ਲੱਖ ਰੁਪਈਆ ਜੀ।
ਇੱਧਰ ਵੇਖ, ਤਿੰਨ ਹਜ਼ਾਰ ਤਨਖਾਹ ਇਹ ਕੱਟੀ ਗਈ ਆ, ਤੇਰਾ ਰਹਿ ਗਿਆ ਪੱਚੀ ਸੌ ਰੁਪਈਆ। ਹੈ ਹੈ
ਸਹੀ ਗੱਲ ਹੈ ਜੀ, ਕੱਟਦੇ ਆ।
ਕਾਹਦੀ ਕੱਟਦੇ ਆ?
ਕੋਈ ਗੱਲਬਾਤ ਹੋਈ ਹੈ
ਆਵੇ ਗੱਲ,
ਕੋਈ ਗੱਲਬਾਤ ਹੋ ਗਈ,
ਲਗਾ ਗਈ ਕਿਸੇ ਨੂੰ ਪੈ ਗਿਆ ਫਿਰ।
ਕੋਈ ਗੱਲਬਾਤ ਹੋ ਗਈ।
ਗੱਡੀ ਲਾ ਕੇ ਪਾ ਦੋ ਬ੍ਰੇਕ,
ਹਰ ਲਾਈਟ ਤੇ ਪੁਲਿਸ ਵਾਲਾ ਖੜਾ ਕੀਤਾ, ਗੱਡੀ ਸਾਈਡ ਤੇ ਲਾਓ ਜੀ, ਤੇਰੀ ਗੱਡੀ ਲੰਬੀ ਆ। ਜਦੋਂ ਗੱਡੀ ਕੰਪਨੀ ਚੋਂ ਟਾਟਾ 'ਚ ਬਣ ਕੇ ਆਈ, ਉਦੋਂ ਕੋਈ ਨਹੀਂ ਕਟਾਈ। ਇਹ ਇਹ ਡਰਾਈਵਰ ਨੇ ਲੰਮੀ ਕੀਤੀ ਆ?
ਚਲੋ ਉਹ ਤਾਂ ਕੋਈ ਗੱਲ ਨਹੀਂ,
ਪਾਸ ਤਾਂ ਆਰਟੀਓ ਨੇ ਕੀਤੀ ਹੈ।
ਆਰਟੀਓ ਨੇ ਪਾਸ ਕਿਉਂ ਕੀਤੀ ਹੈ?
ਉਹ ਆਪੇ ਘੇਰ ਕੇ ਆਪੇ ਬੰਦ ਕਰ ਦਿੰਦਾ।
ਹੈ ਡੀਟੀਓ ਆਪ ਹੀ ਪਾਸ ਕਰਦਾ ਹੈ, ਪੈਸੇ ਲੈ ਕੇ ਪਾਸ ਕਰਦਾ, ਅਗਲੇ ਦਿਨ ਫੜ ਲੈਂਦਾ।
ਆਪ ਹੀ ਬੰਦ ਕਰਦਾ।
ਦੱਸੋ ਤੂੰ ਯਾਰ ਇਹਨੂੰ ਕਟਾ, ਇਹਨੂੰ ਪਹਿਲਾਂ ਪਾਸ ਨਾ ਕਰ ਗੱਡੀ। ਇਹ 'ਚ ਡਰਾਈਵਰ ਦਾ ਕੀ ਕਸੂਰ ਬਾਊ ਜੀ?
ਤੇ ਜਿਹੜੇ ਯੂਨੀਅਨ ਕਹਿੰਦੀ, ਯੂਨੀਅਨ ਕੁਝ ਨਹੀਂ ਕਰਦੀ ਤੁਹਾਡੇ ਲਈ?
ਕੁਛ ਵੀ ਨਹੀਂ ਸਰ ਜੀ, ਕੋਈ ਪੈਸੇ ਲਾ ਕੇ ਸਾਰਾ ਮੁੱਦਾ ਠੱਪ ਹੋ ਜਾਂਦਾ ਜੀ। ਬਸ ਜਿਹੜਾ ਮੂਹਰੇ ਸਹੀ ਪ੍ਰਧਾਨ ਬਣਾਉਂਦੇ ਆ, ਉਹ ਆਪਣਾ ਲੱਖ ਖੰਡ
ਜਿਹੜੇ ਮੂਹਰੇ ਬੈਠੇ ਆ ਜੀ,
ਮੇਨ ਮੇਨ ਟਰਾਂਸਪੋਰਟ ਯੂਨੀਅਨ ਦਾ ਦਿੱਲੀ ਤੋਂ ਕੰਮ ਚੱਲਦਾ, ਉੱਥੇ ਬੈਠੇ ਨੇ ਤੁਹਾਨੂੰ ਪਤਾ ਵੱਡੇ ਧਨਾਟ, ਉਹਨਾਂ ਦੇ ਘਰੇ ਬੈਗ ਪਹੁੰਚ ਜਾਂਦੇ, ਚੁੱਪ ਹੁੰਦਾ ਯੂਨੀਅਨ ਦਾ ਬੰਦ ਹੋ ਜਾਂਦੀ ਹੜਤਾਲ।
ਰੁਪਈਆ ਲੈਂਦਾ। ਉਹ ਹਾਂ, ਉਹ ਪੈਸੇ ਖਾ ਲੈਂਦੇ ਉਹ। ਅਸੀਂ ਅਸੀਂ ਹੜਤਾਲ ਕਰਦੇ ਰਹੇ ਨੇ ਜੀ, ਉਹ ਪੈਸੇ ਖਾ ਕੇ ਆਪਣੇ ਐਫ ਡੀ ਕਰਾ ਕੇ ਬਹਿ ਜਾਂਦਾ ਆਰਾਮ ਨਾਲ। ਤੂੰ ਇਹ ਪੈਸੇ ਨਾ ਖਾ। ਮੈਂ ਤੇ ਆਪਣੇ ਪ੍ਰਧਾਨ ਸਾਹਿਬ ਨੂੰ ਕਹੂੰਗਾ ਜੀ, ਜੇ ਉਹ ਸੁਣਦਾ ਮੇਰੀ ਗੱਲ ਤੇ, ਪ੍ਰਧਾਨ ਸਾਹਿਬ ਨੂੰ ਇਹ ਰਿਕੁਐਸਟ ਕਰੂੰਗਾ, ਆਪਣੇ ਪੈਸੇ ਨਾ ਖਾ। ਪੰਜ ਸੱਤ ਦਸ ਪੱਚੀ ਤੀਹ ਲੱਖ ਕਰੋੜ ਰੁਪਏ ਜੇ ਤੇਰੇ ਅਕਾਊਂਟ 'ਚ ਆ ਰਿਹਾ, ਅੱਗ ਲਾ ਦੇ, ਹੈਲਪ ਕਰ ਸਾਡੀ, ਹੈਲਪ ਕਰ ਸਾਡੀ ਡਰਾਈਵਰਾਂ ਦੀ, ਕਿ ਮੈਂ ਆਪਣੇ ਡਰਾਈਵਰਾਂ ਦੇ ਨਾਲ ਆ। ਅਸੀਂ ਖੜੇ ਆ ਨਾ, ਮੈਂ ਤਾਂ ਅਜੇ ਵੀ ਕਹਾਂਗਾ ਅਸੀਂ ਖੜੇ ਆ ਜੀ।
ਆਪਣੀ ਨੌਕਰੀ ਦਾ ਖਤਰਾ ਨਹੀਂ ਲੱਗਦਾ ਕਿ
ਨੋ, ਸਾਨੂੰ ਰੱਬ ਰੱਬ ਰੋਟੀ ਦੇਗਾ। ਕੀ ਆ ਨੌ ਹਜ਼ਾਰ ਚ ਕੀ ਅਸੀਂ ਕਮਾ ਲੈਣਾ ਹੈ?
ਕੰਮ ਕਰਨ ਵਾਲੇ ਵਾਸਤੇ ਜੀ ਦੋ ਹਜ਼ਾਰ ਰੁਪਏ ਕੁਝ ਵੀ ਨਹੀਂ ਹੁੰਦਾ ਜੀ, ਜ਼ੀਰੋ ਆ।
ਜ਼ੀਰੋ ਸਰ। ਰਿਕਸ਼ੇ ਵਾਲਾ ਵੀ ਜੇ ਰਿਕਸ਼ੇ ਵਾਲਾ ਵੀ ਪੱਚੀ ਤੀਹ ਹਜ਼ਾਰ ਰੁਪਇਆ ਕਮਾ ਕੇ ਜਾ ਰਿਹਾ।
ਰਿਕਸ਼ੇ ਵਾਲਾ ਵੀ ਪੰਜ ਸੌ ਰੁਪਏ ਬਣਾ ਕੇ ਸ਼ਾਮ ਨੂੰ ਜਾ ਕੇ ਰਜਾਈ 'ਚ ਤਾਂ ਪੈਂਦਾ ਘਰਾਂ।
ਸਾਡੇ ਨਾਲੋਂ ਨਾ ਜਿਹਨੇ ਆਟੋ ਰਿਕਸ਼ਾ ਟੈਂਪੂ ਰੱਖੇ ਹੋਏ ਨੇ, ਉਹ ਸਾਡੇ ਤੋਂ ਸੌ ਗੁਣਾ ਅੱਛਾ, ਉਹ ਹਜ਼ਾਰ ਰੁਪਏ ਸ਼ਾਮ ਨੂੰ ਜੇਬ 'ਚ ਪਾ ਕੇ ਜਾਂਦਾ। ਸਾਡੀ ਬਾਰਾਂ ਮਹੀਨੇ ਤੀਹ ਦਿਨ ਡਿਊਟੀ ਦੇ ਕੇ ਵੀ ਰੁਪਈਆ ਚਾਰ ਸੌ ਨਹੀਂ ਬਣਦਾ ਦਿਹਾੜੀ ਦਾ।
ਅੱਠ ਘੰਟੇ ਦਾ ਸਰ ਸੌ ਰੁਪਇਆ ਪੈਂਦਾ ਸਾਨੂੰ,
ਅੱਠ ਘੰਟਿਆਂ ਦਾ ਸੌ ਰੁਪਏ
ਸੌ ਰੁਪਇਆ, ਤਿੰਨ ਸੌ ਰੁਪਏ ਦਿਹਾੜੀ ਹੈ ਜੀ।
ਲਾ ਲਓ ਤੁਸੀਂ ਆਪੇ ਹੀ ਨੌ ਹਜ਼ਾਰ ਨੂੰ ਸੈਲਰੀ
ਲਾ ਲਓ ਸਾਹਿਬ, ਤਿੰਨ ਸ਼ਿਫਟਾਂ ਦਾ ਕੰਮ ਕਰ ਰਹੇ ਜੀ, ਤਿੰਨ ਸ਼ਿਫਟਾਂ ਲੱਗਦੀਆਂ ਤੇ ਤਿੰਨ ਸੌ ਰੁਪਏ ਨੂੰ ਤੂੰ ਕਰ ਲਓ ਡਿਵਾਈਡ, ਸੌ ਰੁਪਈਆ ਪੈ ਗਿਆ ਜੀ ਇੱਕ ਸ਼ਿਫਟ ਦਾ।
ਅੱਠ ਘੰਟਿਆਂ ਦਾ ਸੌ ਰੁਪਈਆ ਹੀ ਆ, ਲਾ ਲਓ ਨੌ ਹਜ਼ਾਰ ਨੂੰ ਸੈਲਰੀ ਕਰਕੇ।
ਨਾ ਕੋਈ ਟਰੈਵਲ ਦੀ ਇੰਸ਼ੋਰੈਂਸ, ਨਾ ਕੋਈ ਐਸ I card, ਨਾ ਕੋਈ ਫੰਡ ਕੱਢਦਾ।
ਕੋਈ ਇੰਸ਼ੋਰੈਂਸ ਨਹੀਂ, ਕੋਈ ਕਾਰਡ ਨਹੀਂ।
ਤੁਹਾਨੂੰ ਕਿਵੇਂ ਮਤਲਬ ਅੰਦਰੋਂ ਆਂਦਾ ਕਿ ਯਾਰ ਤਿੰਨ ਸੌ ਕਿ ਅੱਠ ਘੰਟੇ ਦਾ ਸੌ ਰੁਪਏ?
ਬਸ ਜੀ ਸਰ ਜੀ, ਅੱਜ ਤੋਂ ਇਕਾਨਵੇਂ ਦੇ ਵਿੱਚ ਜੋ ਗੱਡੀਆਂ ਸਿੱਖੀਆਂ ਸੀ, ਜਦੋਂ ਇਕਾਨਵੇਂ ਦੇ ਵਿੱਚ ਨਾ ਨੱਬੇ ਦੇ ਵਿੱਚ ਗੱਡੀਆਂ ਨਹੀਂ, ਉਦੋਂ ਪੈਸੇ ਹੈਗੇ ਸੀ।
ਉਦੋਂ ਹੈਗੇ ਸੀ ਪੈਸੇ, ਮਹਿੰਗਾਈ ਵੀ ਪਰ ਉਦੋਂ ਘੱਟ ਹੁੰਦੀ ਸੀ।
ਹਾਂਜੀ,
ਨਹੀਂ ਨਹੀਂ, ਉਸ ਟਾਈਮ ਪਤਾ ਕਿਆ ਚੱਕਰ ਸੀ,
ਉਦੋਂ ਉਦੋਂ ਮਹਿੰਗਾਈ ਘੱਟ ਸੀ ਤੇ ਸਰਕਲ ਠੀਕ ਸੀ।
ਉਸ ਟਾਈਮ ਗੱਡੀ ਵਨ ਸਾਈਡ ਲਾ ਕੇ ਜਾਂਦੀ ਸੀ ਭਾੜਾ, ਆਪਣਾ ਉਹਦਾ ਕਿਰਾਇਆ ਮਿਲ ਜਾਂਦਾ ਸੀ ਗੱਡੀ ਨੂੰ। ਜੇ ਉੱਧਰੋਂ ਦੋ ਸੌ, ਚਾਰ ਸੌ, ਸੌ ਪੰਜਾਹ, ਸੌ ਦਾ ਮਿਲ ਗਿਆ ਸੀ ਤਾਂ ਡਰਾਈਵਰ ਦੀ ਜੇਬ 'ਚ ਪੈ ਜਾਂਦੇ ਸੀ। ਹੁਣ ਤਾਂ ਗੱਡੀ ਦੋਨੋਂ ਪਾਸੋਂ ਭਰ ਕੇ ਜਾਂਦੀ ਆ ਤੇ ਗੱਡੀ ਨੂੰ ਡਰਾਈਵਰ ਨੂੰ ਤਾਂ ਕਿਆ ਬਚਣਾ, ਗੱਡੀ ਨੂੰ ਨਹੀਂ ਬਚਦਾ, ਗੱਡੀ ਨੂੰ ਨਹੀਂ ਬਚਦਾ ਕੁਝ ਵੀ।
ਗੱਡੀ ਨੂੰ ਬਚਦਾ ਜੀ, ਗੱਡੀ ਚ।
ਉਹ ਤਾਂ ਜਦ ਹੀ ਫੋਨ ਕਰ ਲੈਂਦੇ ਆ ਵੀ ਕਿਆ ਰੇਟ ਲੱਗਿਆ ਜੀ, ਕਿਆ ਰੇਟ ਲੱਗਿਆ, ਕਿਆ ਹੋਇਆ ਜੀ।
ਕੋਟੇ ਲਗਾ ਲੈਂਦੇ ਟੋਲ,
ਡਰਾਈਵਰ ਨੇ ਕਿੱਥੇ ਬਚਾ ਲੈਣੇ ਪੈਸੇ ਜੀ ਫਿਰ? ਹੁਣ ਨਹੀਂ ਬਚਾ ਸਕਦਾ ਡਰਾਈਵਰ, ਹੁਣ ਤਾਂ ਟਰਾਂਸਪੋਰਟ ਨੂੰ ਫੋਨ ਕਰ ਦੂੰਗੇ,
ਹੁਣ ਸਰ ਬੁਰਾ ਹਾਲ ਹੈ ਜੀ। ਇਹੀ ਤੇ ਇਹੀ ਮੋਦੀ ਸਾਹਿਬ ਨੂੰ ਕਹਾਂਗੇ ਜੀ ਕਿ ਇਹ ਇਹ ਕਾਨੂੰਨ ਵਾਪਸ ਕਰੋ ਤੇ ਤਨਖਾਹਾਂ ਵਧਾਓ। ਕਾਨੂੰਨ ਵਾਪਸ ਵੀ ਲੈ ਲਾ ਭਾਈ ਤੇ ਤਨਖਾਹਾਂ ਵੀ ਵਧਾ, ਸੈਲਰੀ ਵਧਾ ਥੋੜੀ ਜੀ, ਤਾਂ ਜੋ ਡਰਾਈਵਰ ਦੇ ਘਰ 'ਚ ਗੈਸ, ਥੋੜਾ ਜਿਹਾ ਰੋਟੀ ਆਟਾ ਬਣੇ, ਉਹ ਆਪਣੇ ਬੱਚਿਆਂ ਨੂੰ ਐਜੂਕੇਸ਼ਨ ਕਰਾਵੇ।
ਸੈਲਰੀ ਵਧਾਓ। ਹਾਂਜੀ,
ਸੈਲਰੀ ਟਾਈਮ ਟੂ ਟਾਈਮ ਆਂਦੀ ਕਿ ਨਹੀਂ?
ਨਹੀਂ,
ਕੋਈ ਟਾਈਮ ਸਿਰ ਨਹੀਂ ਆਉਂਦੀ।
ਸੋ ਇਸ ਕਰਕੇ ਰਿਕੁਐਸਟ ਹੈ, ਮੈਂ ਤੇ ਹੋਰ ਵੀਰਾਂ ਨੂੰ ਵੀ ਇਹੀ ਕਹਾਂਗਾ ਕਿ
ਕਈ ਤਾਂ ਮਾਲਕ ਇਹੋ ਜਿਹੇ ਆ ਜੀ, ਦੋ ਦੋ ਤਿੰਨ ਤਿੰਨ ਮਹੀਨੇ ਤਨਖਾਹ ਹੀ ਨਹੀਂ ਦਿੰਦੇ ਜੀ। ਹੋਰ ਦੱਸੋ ਜੀ ਕਿਆ ਕਹੀਏ ਮਾਲਕ ਨੂੰ।
ਇਹੋ ਜਿਹੀ ਜਗ੍ਹਾ ਨੌਕਰੀ ਵੀ ਕਰੀ ਅਸੀਂ। ਕਈ ਮਾਲਕ ਟਾਈਮ ਸਿਰ ਦਿੰਦੇ ਆ, ਕਈ ਦਿੰਦੇ ਨਹੀਂ, ਫਿਰੀ ਜਾਓ ਮਗਰ ਮਗਰ ਉਹਨਾਂ ਦੇ ਜੀ।
ਕਦੇ ਸੋਚਦੇ ਹੋ ਕਿ ਅਸੀਂ ਆਪਣੀ ਲਾਈਫ ਕਿੱਦਾਂ ਦੀ ਚੂਜ਼ ਕੀਤੀ ਹੈ ਕਿ ਇਹ ਖੁਦ ਬਣ ਗਈ ਹੈ ਇੱਦਾਂ ਦੀ?
ਇਹ ਜੀ ਬਣੇ ਗਏ ਜੀ ਬਸ।
ਬਸ ਜੀ, ਚੰਗੇ ਭਲੇ ਕਾਲਜ 'ਚ ਪੜ੍ਹਦੇ ਸੀ, ਨੌਕਰੀਆਂ ਗੌਰਮੈਂਟ ਹੀ ਕਰਨੀਆਂ ਸੀ। ਬੇੜਾ ਗਰਕ ਉਦੋਂ ਹੋ ਗਿਆ ਕਿ ਅਸੀਂ ਗੱਡੀਆਂ ਦੇ ਪੈਸੇ ਵੇਖ ਲਏ ਕਿ ਚਲੋ ਚਲੋ ਕੰਮ ਠੀਕ ਹੈ, ਪਰ ਇਹ ਸਾਨੂੰ ਪਤਾ ਹੀ ਨਹੀਂ ਕਿ ਐਡੇ ਵੱਡੇ ਧੋਖੇ 'ਚ ਅਸੀਂ ਗਲਤ ਲਾਈਨ 'ਚ ਪੈ ਗਏ ਸੀ।
ਇਹ ਆਹ ਨੌਬਤ ਵੀ ਆਉਣੀ ਅੱਜ ਵੀ ਦੇਖਣਾ ਕੁਛ।
ਬਹੁਤ ਵੱਡੀ ਗਲਤ ਲਾਈਨ ਹੈ। ਅੱਗੇ ਮੈਂ ਜੇ ਛੋਟੇ ਵੀਰਾਂ ਨੂੰ ਇਹੀ ਕਹੂੰਗਾ ਕਿ ਅੱਗੇ ਕੋਈ ਗੱਡੀ ਨਾ ਸਿੱਖਿਓ ਬਾਈ,
ਬਸ ਬਸ ਸਾਡੇ ਤਾਂ ਆਹੀ ਬੇਨਤੀ ਹੈ, ਕੋਈ ਗੱਡੀ ਨਾ।
ਬੱਚਿਆਂ ਨੂੰ ਇਹੀ ਕਹੂੰਗਾ ਗੱਡੀ ਨਾ ਸਿੱਖਿਓ, ਮੂੰਗਫਲੀ ਵੇਚ ਲਓ।
ਐਦਾਂ ਦੇ ਕਾਨੂੰਨਾਂ 'ਚ ਗੱਡੀ ਚਲਾਏ ਨਹੀਂ ਹੋਣੀ, ਐਦਾਂ ਦੇ ਕਾਨੂੰਨਾਂ 'ਚ।
ਮੂੰਗਫਲੀ ਵੇਚ ਲਓ, ਗੱਡੀ ਨਾ ਸਿੱਖਿਓ।
ਉਹ ਇੱਕ ਬੋਰੀ ਰੱਖ ਕੇ, ਸਿੱਧੀ ਜੀ ਗੱਲ ਆ, ਮੂੰਗਫਲੀ ਵੇਚ ਲਓ। ਇਸ ਟਾਈਮ ਮੂੰਗਫਲੀ ਦਾ ਰੇਟ ਦੋ ਸੌ ਰੁਪਏ ਕਿਲੋ ਆ ਜੀ, ਤੁਸੀਂ ਲੈ ਕੇ ਦੇਖ ਲਓ, ਪੰਜਾਹ ਰੁਪਏ ਪਾਈਆ ਦਿੰਦੇ ਆ। ਠੀਕ ਹੈ ਜੀ।
ਮੂੰਗਫਲੀ ਲਿਆਉਣ ਵਾਲੇ ਤਾਂ ਤੁਸੀਂ ਹੈਗੇ ਹੋ, ਲੈ ਕੇ ਕੋਈ ਤਾਂ ਲੈ ਕੇ ਆਏਗਾ ਤਾਂ ਹੀ ਤੁਸੀਂ ਖਾਵਾਂਗੇ।
ਬਸ ਕੋਈ ਤਾਂ ਲਿਆਏਗਾ, ਕੋਈ ਤਾਂ ਲੈ ਕੇ ਆਏਗਾ ਨਾ, ਹੁਣ ਕੀ ਕਰੀਏ, ਆਂਦੀ ਆ।
ਮੂੰਗਫਲੀ ਵੀ ਅਸੀਂ ਲਿਆਉਣੀ ਆ ਜੀ, ਸਹੀ ਗੱਲ ਤੁਹਾਡੀ, ਪਰ ਮੂੰਗਫਲੀ ਵੀ ਅਸੀਂ ਲਿਆਉਣੀ ਆ, ਪਰ ਸਹੀ ਗੱਲ ਤੁਹਾਡੀ।
ਆਹੀ ਬਸ ਸਾਡੀ ਇਹੀ ਰਿਕੁਐਸਟ ਹੈ ਵੀ ਕੋਈ ਮੋਦੀ ਸਾਹਿਬ ਨੂੰ ਜੀ ਵੀ ਸਾਡੇ ਤਨਖਾਹਾਂ ਵਧਾਵੋ, ਸਾਡਾ ਕੋਈ ਟਾਈਮ ਬੰਨੋ ਡਰਾਈਵਰਾਂ ਦਾ। ਜਿਹੜਾ ਕੋਈ ਗਲਤੀ ਕਰਦਾ ਕਾਰ ਵਾਲਾ, ਉਦੋਂ ਉਹਨੂੰ ਪਾਓ ਜੀ। ਡਰਾਈਵਰ ਨੂੰ ਬਾਅਦ ਚ ਸਜ਼ਾ, ਜਿਹਦੀ ਗਲਤੀ ਹੈ ਉਹਨੂੰ ਸਜ਼ਾ ਦਿਓ ਬਸ।
ਕੋਈ ਕੋਈ ਘਟਨਾ ਹੋਵੇ ਕਦੇ, ਅਣਸੁਖਾਵੀਂ ਘਟਨਾ ਵਾਪਰੀ ਹੋਵੇ, ਐਕਸੀਡੈਂਟ ਹੋ ਗਿਆ, ਤੁਹਾਨੂੰ ਬਾਅਦ ਚ ਤੁਹਾਡੇ ਤੇ ਕੇਸ ਪਿਆ ਹੋਵੇ, ਤਾਂ ਕੁਝ ਘਟਨਾ ਹੋਈ ਤੁਹਾਡੇ ਨਾਲ ਕਦੇ?
ਕੇਸ ਕੂਸ ਗਿਆ ਜੀ, ਪਹਿਲਾਂ ਤਾਂ ਕਟਾਈ ਦਾ ਚੰਗੀ
ਸਾਰਾ ਵੇਖੋ ਭਾਈ ਸਾਹਿਬ ਮੇਰੇ ਮੇਰੇ ਬ੍ਰਦਰ ਹੈ,
ਐ ਬੈਠੇ ਨਾ,
ਤਰ੍ਹਾਂ ਹੋ ਜਾਂਦੀ ਆ ਜੀ।
ਗੱਡੀ ਆਟੋ ਆਇਆ, ਆਟੋ ਨੇ ਆਪ ਰੋਂਗ ਸਾਈਡ ਆਟੋ ਆ ਕੇ ਮਾਰਿਆ।
ਮੈਂ ਤਿੰਨ ਸਾਲ ਭੁਗਤਦਾ ਰਿਹਾ ਤਰੀਕਾਂ, ਕਿਸੇ ਨੇ ਨਹੀਂ ਉਹ ਕਰਿਆ ਹੈਗਾ।
ਤਿੰਨ ਸਾਲ ਹੋ ਗਏ ਜੀ,
ਨਾਲੇ ਆਟੋ ਵਾਲਾ ਵੱਜਿਆ ਤਾਂ ਤਰਤਾਲੀ ਦੀਆਂ ਲਾਈਟਾਂ ਦੇ ਮੂਹਰੇ ਚੰਡੀਗੜ੍ਹ, ਨਾਲੇ ਹਰੀ ਲਾਈਟ 'ਚੋਂ ਮੈਂ ਪਾਸ ਕਰੀ ਆ ਗੱਡੀ, ਵਾ ਕੇ ਡਰਾਈਵਰ ਸਾਈਡ ਕਨੈਕਟਰ ਸਾਈਡ ਵੜ ਗਿਆ।
ਕੀ ਘਟਨਾ ਘਟਨਾ ਕੀ ਹੋਈ ਸੀ? ਚੰਡੀਗੜ੍ਹ
ਵਾਹ, ਕੇਸ ਫਿਰ ਮੇਰੇ ਪਰ ਕੇਸ ਪਾਤਾ ਉਹਨਾਂ ਨੇ, ਉਲਟਾ ਕੇਸ ਫੇਰ ਪਾਇਆ।
ਉਲਟਾ ਕੇਸ ਫੇਰ ਪੈ ਗਿਆ।
ਤਿੰਨ ਸਾਲ ਫੇਰ ਤਰੀਕਾਂ ਭੁਗਤਦਾ ਰਿਹਾ।
ਗੱਡੀ ਹਾਲੇ ਤੱਕ ਉੱਥੇ ਹੀ ਖੜੀ ਆ ਥਾਣੇ ਜੀ।
ਗੱਡੀ ਖੜੀ ਆ ਹਲੇ ਥਾਣੇ 'ਚ,
ਗੱਡੀ ਅਜੇ ਵੀ ਥਾਣੇ ਹੈ ਜੀ,
ਥਾਣੇ ਖੜੀ ਗੱਡੀ?
ਥਾਣੇ 'ਚ ਖੜੀ ਆ ਜੀ।
ਅਜੇ ਵੀ ਖੜੀ ਹੈ ਜੀ, ਅਜੇ ਵੀ ਮੋਦੀ ਸਾਹਿਬ ਗੱਡੀ ਥਾਣੇ ਖੜੀ ਸਾਡੀ।
ਇਹ ਕਿਹੜੇ ਸਾਲ ਦੀ ਗੱਲ ਹੈ?
ਇਹ ਚਾਰ ਪੰਜ ਸਾਲ ਹੋ ਗਏ ਜੀ
ਇਹ ਉੱਨੀ ਇੱਕ ਵੀਹ ਦੀ ਗੱਲ ਹੈ, ਇਹ ਵੀਹ ਦੀ ਗੱਲ ਹੈ।
ਵੀਹ ਦੀ।
ਤਿੰਨ ਸਾਲ ਗੱਡੀ ਥਾਣੇ ਖੜੀ ਹੈ। ਉਹ ਗੱਡੀ ਕੀ ਕਰ, ਹੁਣ ਤਾਂ ਕਬਾੜ ਹੁੰਦੀ ਪਈ ਹੈ, ਗਲਦੀ ਪਈ ਹੈ ਗੱਡੀ।
ਕਿਆ ਕਰੀਏ ਜੀ, ਉਹ ਜੋ ਉਹ ਕਹਿੰਦੇ ਆ ਕਿ ਪਰ ਲੱਖ ਜਿਹੜੇ ਉਹ ਸੱਟਾਂ ਲੱਗੀਆਂ ਜਿਹਨਾਂ ਬੱਚਿਆਂ ਨੂੰ, ਉਹ ਪੈਸੇ ਜ਼ਿਆਦਾ ਮੰਗ ਰਹੇ, ਇੰਨੇ ਸਾਡੇ ਕੋਲ ਹੈ ਹੀ ਨਹੀਂ,
ਡਰਾਈਵਰ ਕਿੱਥੇ ਤੋਂ ਕੋਈ ਨਾ
ਕਿੱਥੋਂ ਦਈਏ ਪੈਸੇ? ਨੌ ਹਜ਼ਾਰ ਦਾ ਕਿੱਥੋਂ ਕੰਮ ਹੀ ਹੈ ਨਹੀਂ ਗਾ ਜੀ, ਧੰਦਾ ਤਾਂ ਹੈ ਨਹੀਂ,
ਉਹਨਾਂ ਦੇ ਬਾਊ ਕਹਿੰਦਾ ਹੁਣ ਗੱਡੀ ਰੱਖ ਲੋ, ਕਿਆ ਕਰੀਏ।
ਜੇ ਉਹ ਪੈਸੇ ਨਹੀਂ ਦਏ ਹੋਏ, ਗੱਡੀ ਖੜੀ ਹੋਈ ਹੈ, ਸੱਤ ਲੱਖ ਕਿੱਥੋਂ ਦੇਣਾ?
ਕਿੱਥੋਂ ਦੇਣਾ? ਹਾਂਜੀ ਹਾਂ, ਇਹੀ ਕਹਿ ਰਹੇ।
ਗੱਲ ਤਾਂ ਉਹੀ ਆ ਨਾ, ਹੁਣ ਜੇ ਮਾਲਕ ਨਹੀਂ ਦੇ ਸਕਦਾ, ਡਰਾਈਵਰ ਕਿੱਥੋਂ ਦੇ ਦੇਗਾ?
ਹਾਂਜੀ ਹਾਂ,
ਐਗਜ਼ਾਮਪਲ ਛੋਟਾ ਜਿਹਾ, ਅਗਲਾ ਕਹਿੰਦਾ ਗੱਡੀ ਰੱਖ ਲਓ, ਮੈਂ ਮੈਂ ਕੱਪੜਾ ਲੈ ਕੇ ਆ
ਗੱਡੀ ਖੜੀ ਹੈ ਥਾਣੇ ਜੀ, ਹਾਰ ਕੇ ਹੁਣ ਮਿਹਨਤ ਹੋਏ ਕਰ ਰਹੇ ਜੀ।
ਕੱਲ੍ਹ ਨੂੰ ਨਿਲਾਮ ਹੋਊਗੀ ਗੱਡੀ ਫਿਰ ਉਹਦਾ।
ਉਹਨਾਂ ਨੇ ਬਸ ਉਹ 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 ਨਿਲਾਮ ਹੋਏਗੀ ਮੇਰੇ ਹਿਸਾਬ ਨਾਲ ਜੀ,
ਹੋਈ ਜਾਣਾ ਆਪੀ।
ਉਹ ਤਾਂ ਹੋਏ ਜਾਣੇ ਜੀ। ਮਾਲਕ ਵੀ ਕਿਆ ਕਰੂਗਾ ਉੱਥੇ ਜੀ, ਦੱਸੋ ਜੀ।
ਗੱਡੀ ਨਿਲਾਮ ਹੀ ਹੋਏਗੀ।
ਮਾਲਕ ਵੀ ਕਿਆ ਕਰ ਸਕਦਾ ਜੀ ਨਾ ਜੀ। ਬਾਹੂ ਕਿਹੜੇ ਇੰਨੇ ਪੈਸੇ ਦੇ ਦੂੰਗਾ ਮਾਲਕ ਵੀ, ਜੇ ਦੋ ਲੱਖ ਮੰਗਦਾ ਮਾਲਕ ਵੀ ਨਹੀਂ ਦੇ ਸਕਦਾ ਦੋ ਲੱਖ ਰੁਪਏ।
ਤੇ ਜੇ ਸਰ ਵੀਰ ਜੀ ਤਰੀਕ ਤੇ ਵੀ ਜਾਂਦੇ ਸਾਡੇ, ਉੱਥੇ ਵੀ ਕੋਈ ਹੱਲ ਨਹੀਂ ਹੈਗਾ ਜੀ,
ਲੱਖ ਰੁਪਏ ਦੇ ਰਹੇ ਸੀਗੇ, ਨਹੀਂ ਮੰਨੇ ਬੰਦੇ।
ਉਹ ਗਾਂਹ ਡੇਟ ਤੇ ਡੇਟ ਪਾਈ ਜਾਂਦੇ।
ਬੰਦੇ ਕਿਸੇ ਨੇ ਉਹਨੂੰ ਪੰਪ ਦੇ ਦਿੱਤਾ ਵੀ ਤੈਨੂੰ ਤਾਂ ਪੰਦਰਾਂ ਲੱਖ ਮਿਲੂ, ਪੰਜਾਹ ਲੱਖ ਮਿਲੂ। ਉਹ ਇਸ ਚੱਕਰ ਦੇ ਵਿੱਚ ਮਿਲਣਾ ਮਿਲਾਣਾ ਤਾਂ ਕੁਝ ਨਹੀਂ ਹੁੰਦਾ, ਐਕਸੀਡੈਂਟ ਕੇਸ 'ਚ ਕੀ ਲੱਭਣਾ ਹੁੰਦਾ, ਕੁਝ ਨਹੀਂ ਲੱਭਦਾ। ਬਾ ਉਹ ਇਸ ਚੱਕਰ 'ਚ ਪੈ ਗਿਆ, ਕਿਸੇ ਨੇ ਪੰਪ ਦੇ ਦਿੱਤਾ ਵੀ ਮੈਂ ਤੈਨੂੰ ਚਾਲੀ ਲੱਖ ਮਿਲੇਗਾ, ਤੂੰ ਰਹਿਣ ਦੇ, ਲੱਖ ਕਾਹਨੂੰ ਲੈ ਰਿਹਾ। ਬਾਊ ਦੇ ਰਹੇ ਸੀ ਲੱਖ ਰੁਪਇਆ, ਕਹਿੰਦੇ ਲਓ ਲੱਖ ਰੁਪਈਆ, ਖਹਿੜਾ ਛੱਡੋ। ਨਹੀਂ ਮੰਨੇ, ਇਹ ਟੈਂਪੂ ਵਾਲੇ ਜਿਹੜੇ ਚੱਲ ਰਹੀ ਹੈ ਗੱਲ, ਨਹੀਂ ਮੰਨੇ, ਉਹ ਪੰਪ ਦਿੱਤਾ ਕਿਸੇ ਨੇ, ਉਹ ਪਾਸੇ ਹਟ ਗਏ।
ਉਹ ਸਰ ਕੇਸ ਚੱਲ ਰਿਹਾ ਜੀ, ਉਹ ਤਰੀਕਾਂ ਪੈ ਰਹੀਆਂ, ਅਜੇ ਵੀ ਪੈ ਰਹੀਆਂ।
ਨਹੀਂ, ਬਾਕੀ ਸਟੇਟਸ ਦੇ ਟਰੱਕ ਡਰਾਈਵਰਾਂ ਵਿੱਚ ਜਾਂ ਬਾਕੀ ਡਰਾਈਵਰ ਭਾਈਚਾਰੇ 'ਚ ਏਕਾ ਹੈਗਾ, ਪੰਜਾਬ ਦੇ ਡਰਾਈਵਰ ਹੱਲੇ ਵੀ ਹੜਤਾਲ ਤੇ ਬੈਠੇ ਨੇ।
ਨਹੀਂ ਸਰ, ਸਾਰੇ ਜਗ੍ਹਾ ਤੇ ਅੱਜ
ਨਾ ਉਹਨਾਂ ਨੇ ਤਾਂ ਕੰਮ ਕੁਮ ਉਧਰ ਸ਼ੁਰੂ ਕਰਤਾ, ਪਰ ਹਜੇ ਵੀ
ਨਹੀਂ ਸਰ, ਸ਼ੁਰੂ ਨਹੀਂ ਕੀਤਾ ਜੀ, ਇਕੱਲੇ ਡੀਜ਼ਲ ਪੈਟਰੋਲ ਨੂੰ ਬਸ,
ਹਾਂ
ਸਿਰਫ ਡੀਜ਼ਲ ਡੀਜ਼ਲ ਤੇਲ ਵਾਲੀਆਂ ਗੱਡੀਆਂ ਨੇ ਛੱਡਿਆ ਵੀ ਆਮ ਜਨਤਾ ਪਰੇਸ਼ਾਨ ਨਾ ਹੋਵੇ।
ਕੱਲਾ ਡੀਜ਼ਲ ਪੈਟਰੋਲ, ਕੀ ਸਾਡੀ ਆਮ ਜਨਤਾ ਵਾ ਉਹਨੂੰ ਪ੍ਰੋਬਲਮ ਨਾ ਹੋਵੇ, ਕੋਈ ਕਿਸੇ ਦੇ ਬੱਚਾ ਹੋਣ ਵਾਲਾ, ਕਿਸੇ ਦੇ ਕੋਈ ਐਂਬੂਲੈਂਸ ਤੇ ਕੋਈ ਐਕਸੀਡੈਂਟ ਕੇਸ, ਉਹਨਾਂ ਨੂੰ ਪੈਟਰੋਲ ਦੀ ਲੋੜ ਆ, ਡੀਜ਼ਲ ਦੀ ਲੋੜ ਆ, ਹਨਾ ਜੀ।
ਕਿ ਬੱਸ ਵਗੈਰਾ, ਐਂਬੂਲੈਂਸ ਵਗੈਰਾ ਚੱਲੇਗਾ, ਤੇਲ ਨਹੀਂ ਚੱਲਣੀ ਨਾ।
ਇਸ ਕਰਕੇ ਪੈਟਰੋਲ ਚਲਾਇਆ, ਡੀਜ਼ਲ ਚਲਾਇਆ ਜੀ। ਬਾਕੀ ਅਦਰਵਾਈਜ਼ ਸਾਰੀਆਂ ਗੱਡੀਆਂ ਸਟਾਪ ਆਈ ਹੈ ਫਿਲਹਾਲ, ਹੋਰ ਕੁਝ ਨਹੀਂ ਹੈ। ਉਹ ਵੀ ਵੀਹ ਦਿਨ ਦਾ ਜਿਹੜਾ ਟਾਈਮ ਦਿੱਤਾ ਮੋਦੀ ਸਾਹਿਬ ਨੇ ਕਿ ਕਾਨੂੰਨ ਵਾਪ ਰੱਦ ਕਰਾਂਗੇ ਜੀ, ਤੇ ਜਦੋਂ ਸਾਡਾ ਹੱਲ ਹੋ ਗਿਆ ਉਸ ਤੋਂ ਬਾਅਦ ਹੀ।
ਸਲਾਹ ਕਿਉਂ ਨਹੀਂ ਕੀਤੀ ਜਾਂਦੀ ਡਰਾਈਵਰਾਂ ਨਾਲ ਜਾਂ ਕਿਸੇ ਵੀ ਮਹਿਕਮੇ ਨਾਲ?
ਕੋਈ ਸਰ ਸਲਾਹ।
ਕਿਸਾਨ ਸਾਡੇ ਬੈਠੇ ਰਹੇ ਸੀ ਸਾਲ ਭਰ ਬਾਰਡਰ ਤੇ, ਉਹਨਾਂ ਤੋਂ ਕਿਸੇ ਨੇ ਸਲਾਹ ਨਹੀਂ ਮੰਗੀ ਕਿ ਅਸੀਂ ਤੁਹਾਡੇ ਵਾਸਤੇ ਆਹ ਕਾਨੂੰਨ ਲੈ ਕੇ ਆ ਰਹੇ ਹਾਂ।
ਹਾਂਜੀ,
ਉਹਨਾਂ ਦੀ ਗੱਲ ਉਹਨਾਂ ਦੀ ਗੱਲ ਖਤਮ ਹੋਈ ਸਾਲ ਬਾਅਦ, ਤੁਹਾਡੇ ਕੋਲ ਕੋਈ ਸਲਾਹ ਕਿਉਂ ਨਹੀਂ ਮੰਗਦਾ?
ਇਹ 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 ਚੀਜ਼ ਤੁਹਾਨੂੰ ਮੋਦੀ ਮੋਦੀ ਸਾਹਿਬ ਨੂੰ ਪੁੱਛਣਾ ਪੈਣਾ ਨਾ ਵੀ ਸਲਾਹ ਰਾਏ ਕਿਉਂ ਨਹੀਂ ਲੈਂਦੇ। ਉਹ ਦੇਖੋ ਡੇਢ
ਇਹ ਪ੍ਰਧਾਨ ਨਾਲ ਸਲਾਹ ਕਰਨ ਲੱਗ ਪੈਂਦੇ ਆ ਮੋਦੀ ਸਾਹਿਬ। ਸਰ
ਕੱਲੇ ਇੱਕ ਮੇਨ ਬੰਦੇ ਨਾਲ ਫੜ ਲੈਣਾ ਬਸ,
ਪ੍ਰਧਾਨ ਸਾਹਿਬ, ਮੈਂ ਤਾਂ ਅਜੇ ਵੀ ਕਹਿੰਦਾ ਮੋਦੀ ਸਾਹਿਬ ਸਾਡੇ ਕੋਲ ਆਓ, ਪ੍ਰਧਾਨ ਨੂੰ ਨਾ, ਪ੍ਰਧਾਨ ਨੂੰ ਵਚਨ ਨਾ ਲਓ। ਜਿੰਨੇ ਵੀ ਤੁਹਾਡੇ, ਮੈਂ ਤਾਂ ਇਹ ਜੇ ਪ੍ਰਧਾਨ ਸਾਹਿਬ ਵੀ ਸੁਣਦੇ ਨਾ ਮੇਰੀ ਗੱਲ, ਤੇ ਮੈਂ ਅਜੇ ਵੀ ਕਹਿਣਾ ਵਾ ਕਿ ਪ੍ਰਧਾਨ ਸਾਹਿਬ ਦਾ ਕਨੈਕਸ਼ਨ ਕੱਟੋ, ਡਾਇਰੈਕਟ ਡਰਾਈਵਰਾਂ ਨਾਲ ਆ ਕੇ ਗੱਲ ਕਰੋ ਕਿ ਤੁਹਾਨੂੰ ਕੀ ਮੁਸ਼ਕਲ ਆ, ਕੀ ਪ੍ਰੋਬਲਮ ਆ।
ਆਮ ਬੰਦੇ ਨਾਲ ਗੱਲ
ਆਪਣੀ ਮਨ ਕੀ ਬਾਤ ਤਾਂ ਆਪਣੀ ਮਨ ਕੀ ਬਾਤ ਦੱਸ ਦਿੰਦੇ, ਡਰਾਈਵਰਾਂ ਦੀ ਮਨ ਕੀ ਬਾਤ ਪੁੱਛੋ।
ਹੈ ਸਾਨੂੰ ਤਾਂ ਪਤਾ ਸਾਡਾ ਪ੍ਰਧਾਨ ਵਿਕਾਊ ਹੈ। ਹਾਂ, ਮੈਂ ਤਾਂ ਅਜੇ ਵੀ ਕਹੂੰਗਾ, ਪ੍ਰਧਾਨ ਸਾਹਿਬ ਨੂੰ ਕਹੂੰਗਾ, ਜਿਹੜੇ ਸਾਡੇ ਜਲੰਧਰ ਤੇ ਬੈਠੇ ਆ, ਚੰਡੀਗੜ੍ਹ ਬੈਠੇ ਆ ਨਾ, ਅੱਜ ਉਹਨਾਂ ਅੱਗੇ ਰਿਕੁਐਸਟ ਕਰੂੰਗਾ ਕਿ ਗੁੱਸਾ ਨਾ ਕਰਿਓ, ਪਰ ਸਾਡੇ ਨਾਲ ਡਾਇਰੈਕਟ ਡਰਾਈਵਰਾਂ ਨਾਲ ਆ ਕੇ ਡਿਸਕਸ ਕਰੋ ਕਿ ਡਰਾਈਵਰ ਦੇ ਕਿੱਥੇ ਪੀੜ ਹੁੰਦੀ ਹੈ, ਢਿੱਡ ਪੀੜ ਹੋ ਰਹੀ ਹੈ, ਸਿਰ ਪੀੜ ਹੋ ਰਹੀ ਹੈ।
ਕੋਈ ਨਹੀਂ ਸੁਣਦਾ ਜੀ ਮਨ ਕੀ ਬਾਤ।
ਸਾਨੂੰ ਤਾਂ ਪਤਾ ਸਾਡੇ ਪ੍ਰਧਾਨ ਨੇ ਪੈਸੇ ਲਾ ਕੇ ਕੰਮ ਗੋਲ ਕਰ ਜਾਣਾ, ਪਰ ਡਰਾਈਵਰ ਤਾਂ ਉੱਥੇ ਦਾ ਉੱਥੇ ਹੀ ਆ। ਇਸ ਕਰਕੇ ਇਹੀ ਰਿਕੁਐਸਟ ਹੈ ਕਿ ਮੋਦੀ ਸਾਹਿਬ ਡਾਇਰੈਕਟ ਡਰਾਈਵਰਾਂ ਨਾਲ ਆ ਕੇ ਬੈਠੋ ਮਾੜਾ ਜਿਹਾ ਕਿਸੇ ਨਾਲ, ਕਿਤੇ ਪੁੱਛੋ ਤਾਂ ਸਹੀ ਕਿ ਇਹਨਾਂ ਦੇ ਕੀ ਪ੍ਰੋਬਲਮ ਇਹਨਾਂ ਦੀ। ਜਿਹੜਾ ਐਡਾ ਅੱਸੀ ਕਰੋੜ ਰੁਪਈਆ, ਅੱਸੀ ਲੱਖ ਜਿਹੜਾ ਡਰਾਈਵਰ ਖੜਾ ਹੈ, ਉਹ ਕਿਉਂ ਖੜਾ? ਪ੍ਰਧਾਨ ਸਾਹਿਬ ਦੇ ਆਰਾਮ ਨਾਲ ਏਸੀ 'ਚ ਬੈਠੇ ਹੋਣੇ ਆ ਬਲੋਰ ਲਾ ਕੇ, ਪਰ ਡਰਾਈਵਰ ਇਸ ਵੇਲੇ ਧੁੰਦ 'ਚ ਬੈਠਾ ਹੋਇਆ, ਤੇ ਇਹਦਾ ਜਿਹੜੀ ਹੈਲਪ ਹੈ ਉਹ ਪ੍ਰਧਾਨ ਨੂੰ ਹੀ ਮਿਲਣੀ ਹੈ ਕਿ ਮੈਂ ਵੇਖੋ ਜੀ ਗੱਡੀਆਂ ਸਟਾਪ ਕਰਤੀਆਂ, ਮੈਂ ਚਲਾਤੀਆਂ, ਮਰਦਾ ਤੇ ਡਰਾਈਵਰ ਪਿਆ ਜੀ ਬਾਹਰ। ਤੋ ਸੋ ਡਰਾਈਵਰ ਨੂੰ ਜ਼ਰੂਰ ਮਿਲੋ, ਭਾਵੇਂ ਬਾਈ ਪੋਸਟ ਮਿਲ, ਟੀਵੀ ਤੇ ਮਿਲ, ਫੋਨ ਤੇ ਮਿਲ, ਕਿਸ ਤਰ੍ਹਾਂ ਜ਼ਰੂਰ ਗੱਲ ਡਿਸਕਸ ਕਰ ਉਹਨਾਂ ਨਾਲ। ਮੈਂ ਇਹੀ ਰਿਕੁਐਸਟ ਕਰੂੰਗਾ ਜੀ, ਮੋਦੀ ਸਾਹਿਬ ਇੱਕ ਵਾਰ ਆਓ ਤਾਂ ਸਹੀ, ਜੇ ਮੇਰੀ ਸੁਣਦੇ ਨਾ, ਮੇਰੀ ਸ਼ਕਲ ਵੇਖ ਲਓ, ਇੱਕ ਵਾਰ ਜ਼ਰੂਰ ਆਓ ਤੇ ਡਰਾਈਵਰਾਂ ਨੂੰ ਦਰਸ਼ਨ ਦਿਓ। ਹਾਂਜੀ।
ਇਹ ਉਹ ਸਾਰਾ ਡਰਾਈਵਰ ਭਾਈਚਾਰਾ, ਇਹਨਾਂ ਦੇ ਦੁੱਖ ਨੇ, ਇਹਨਾਂ ਦੀਆਂ ਤਕਲੀਫਾਂ, ਇਹਨਾਂ ਦੀ ਅਸਲ ਜ਼ਿੰਦਗੀ ਕਿ ਕਿਵੇਂ ਦਿੱਕਤਾਂ ਨਾਲ ਮਹਿਜ਼ ਅੱਠ ਘੰਟੇ ਦਾ ਸੌ ਰੁਪਇਆ, ਬੰਦੇ ਕਿਤੇ ਬਾਹਰ ਰੋਟੀ ਖਾਣ ਜਾਣ ਸੌ ਰੁਪਏ ਕੋਈ ਕੁਝ ਸਮਝਦਾ ਨਹੀਂ। ਇੱਕ ਬਹਿਰੇ ਨੂੰ ਟਿਪ ਦੇ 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 ਦਿੱਤੀ ਜਾਂਦੀ ਹੈ ਸੌ ਰੁਪਏ ਕਿ ਬਈ ਤੂੰ ਰੋਟੀ ਵਧੀਆ ਖਵਾਈ ਹੈ, ਸੌ ਰੁਪਏ ਰੱਖ ਲੈ। ਇਹਨਾਂ ਦੀ ਉਹ ਇੱਕ ਸ਼ਿਫਟ ਦੀ ਇਹਨਾਂ ਨੂੰ ਤਨਖਾਹ ਮਿਲਦੀ ਹੈ। ਇਸ ਕਰਕੇ ਇਹਨਾਂ ਦੀ ਮੰਗ ਹੈ ਤਨਖਾਹ ਵਿੱਚ ਵਾਧਾ ਹੋਣਾ ਚਾਹੀਦਾ ਹੈ ਅਤੇ ਨਾਲ ਦੇ ਨਾਲ ਜਿਹੜਾ ਕਾਨੂੰਨ ਕੇਂਦਰ ਸਰਕਾਰ ਲੈ ਕੇ ਆਈ ਹੈ, ਇਹ 'ਚ ਥੋੜ੍ਹੀਆਂ ਤਬਦੀਲੀਆਂ ਲੈ ਕੇ ਆਉਣ, ਤਬਦੀਲੀਆਂ ਲਿਆਉਣ ਤਾਂ ਕਿ ਦੋਵੇਂ ਪੱਖਾਂ ਦੀ ਗੱਲ ਸੁਣੀ ਜਾਵੇ, ਡਰਾਈਵਰਾਂ ਦਾ ਵੀ ਪੱਖ ਰੱਖਿਆ ਜਾਵੇ ਤੇ ਦੂਜੇ ਪੀੜਤਾਂ ਦਾ ਵੀ ਪੱਖ ਰੱਖਿਆ ਜਾਵੇ। ਸੋ ਡਰਾਈਵਰਾਂ ਨਾਲ ਤਾਂ ਅਸੀਂ ਤੁਹਾਨੂੰ ਗੱਲਬਾਤ ਸੁਣਾਈ। ਅਸੀਂ ਉਮੀਦ ਕਰਾਂਗੇ ਮੋਦੀ ਸਾਹਿਬ ਨੂੰ ਵੀ ਕਿ ਜੇ ਗੱਲ ਤੁਹਾਡੇ ਤੱਕ ਪਹੁੰਚੀ ਹੈ ਤਾਂ ਇਹਨਾਂ ਦੀ ਗੱਲ ਸੁਣੋ, ਸੁਣਨੀ ਨਹੀਂ ਹੈ ਐਟਲੀਸਟ ਇਹਨਾਂ ਅੱਗੇ ਡਿਸਕਸ ਕਰੋ ਤਾਂ ਕਿ ਤੁਹਾਨੂੰ ਪਤਾ ਚੱਲੇ ਕਿ ਡਰਾਈਵਰ ਭਾਈਚਾਰੇ ਦੀ ਅਸਲ ਦਿੱਕਤਾਂ ਕੀ ਨੇ। ਮੈਂ ਹੈਗਾ ਰਿਸ਼ਭ ਚਾਵਲਾ, ਕੈਮਰੇ ਦੇ ਪਿੱਛੇ ਨੇ ਸਾਡੇ ਨਾਲ ਸੋਨੂ ਸਰ। ਤੁਸੀਂ ਦੇਖ ਰਹੇ ਹੋ ਮੈਨੂੰ ਚੰਡੀਗੜ੍ਹ ਤੋਂ। ਧੰਨਵਾਦ।